ਓਏ
ਹੋਰ ਕੰਮ ਕੋਈ ਹੈ ਨਹੀਂ ਤੁਹਾਡੇ ਕੋਲੇ ਕਿ?
ਹੈਂ, ਠੰਡ ਕਿਵੇਂ ਭਲਵਾਨ?
ਠੰਡ ਤਾਂ ਠੀਕ ਹੈ, ਬਹੁਤ ਹੈ।
ਠੰਡ ਅੱਜ ਘੱਟ ਹੀ ਆ।
ਹੈਂ,
ਹੋਰ ਕੰਮ ਹੈ ਨਹੀਂ ਕੋਈ?
ਠੰਡ ਆ, ਖੋਆ ਕੱਢ ਕੇ ਖਾ ਲਾ।
ਠੀਕ ਆ ਜਾਂਟੇ, ਠੀਕ ਆ ਬਾਈ, ਠੀਕ ਆ।
ਹਾਂਜੀ ਭਲਵਾਨ ਸਾਹਿਬ,
ਛੱਤੇ ਕੀ ਹਾਲ ਆ ਬਾਈ? ਕਾਇਮ ਮੌਜਾਂ
ਘੈਂਟ ਹੋ?
ਲੋਟਾ ਜੀ ਲੋਟਾ, ਵਧੀਆ ਜੀ ਵਧੀਆ।
ਮੌਜਾਂ ਬਾਈ, ਮੌਜਾਂ ਜਾਂਟੇ।
ਹੋਰ ਬਾਈ ਛੱਤੂ?
ਵਧੀਆ ਵਧੀਆ। ਦੁੱਧ ਪੀ ਲਓ।
ਬਾਅਦ ਚੜਦਾ ਲਾ
ਲੋਟਾ ਕੰਮ ਵਧੀਆ, ਤੁਰ ਕੇ ਜਾਣ ਵਾਲਾ ਕੰਮ ਵਧੀਆ ਕਾਲਿਆ ਹਨਾ।
ਉਹ ਯਾਰ ਸਾਰੇ ਲੋਟ ਹੀ ਨਹੀਂ ਆਉਂਦਾ, ਮੋਟਰਸਾਈਕਲ ਤੇ ਵੀ ਪਾਲਾ ਲੱਗਦਾ ਯਾਰ।
ਕਾਲਾ ਭਲਵਾਨ ਵੀ ਪੈਦਲ ਪੈਦਲ ਯਾਤਰਾ ਕਰਕੇ ਆਇਆ ਪਹਿਲਾਂ।
ਪੈਦਲ ਜਾਂਦੇ ਆ ਬਾਈ, ਕਾਰ ਨਹੀਂ ਹੈਗਾ, ਸਰੀਰ ਖੁੱਲ੍ਹ ਵਧੀਆ ਜਾਂਦਾ।
ਹਾਂ ਹਾਂ, ਸਹੀ ਹੈ, ਸਹੀ ਗੱਲ ਆ ਬਾਈ। ਤੇ gym ਦੀ ਡਿਊਟੀ ਤੋਂ ਹੁਣੇ ਹੁਣੇ ਆਪਣੀ ਵਾਪਸੀ ਹੋਈ ਜਾਂਦੀ ਸੀ ਤੇ ਕਾਲਾ ਭਲਵਾਨ ਮਿਲ ਕੇ ਤੇ ਇੱਧਰੋਂ ਆਪਣਾ ਛੱਤੂ ਨੌਜਵਾਨ। ਤੇ ਖੈਰ ਕੱਲ ਮੈਂ ਵੀਡੀਓ ਪਾਈ ਸੀ, ਉਹਦੀ ਗੱਲ ਕਰਾਂਗੇ ਕਿ ਉਹ ਤੇ ਮੈਂ ਲਿਖਿਆ ਸੀਗਾ ਨਾ ਕਿ ਮੱਝ ਪੂਰੀ ਹੋ ਗਈ।
ਹੂੰ ਬਿਲਕੁਲ ਬਾਈ,
ਕਾਲਿਆ, ਇੱਕ ਬਾਈ ਦਾ ਥੋੜਾ ਚਿਰ ਪਹਿਲਾਂ ਕਮੈਂਟ ਆਇਆ ਕਿ ਬਾਈ ਤੂੰ ਮੱਝ ਪਹਿਲਾਂ ਅੱਧੀ ਰੱਖੀ ਹੋਈ ਸੀ ਜਿਹੜੀ ਹੁਣ ਪੂਰੀ ਹੋ ਗਈ।
ਠੀਕ ਹੈ।
ਉਹਨੇ ਅੱਗੇ ਉਹਨੇ ਲਿਖਿਆ ਕਿ ਬਾਈ ਜੇ ਅੰਗਰੇਜ਼ੀ ਨਹੀਂ ਹੁੰਦੀ ਆਉਂਦੀ ਹੁੰਦੀ ਕਿਸੇ ਤੋਂ ਲਿਖਾ ਪੜ੍ਹਾ ਲਿਆ ਕਰ, ਹਨਾ। ਫਿਰ ਅਗਲੀ ਗੱਲ ਉਹਨੇ ਕਰੀ ਸੀਗੀ ਕਿ ਅੰਗਰੇਜ਼ੀ ਤੋਂ ਡਰਦਾ ਤੂੰ ਇੰਗਲੈਂਡ ਚੋਂ ਭੱਜ ਕੇ ਗਿਆ। ਛੱਤੂ ਆਪਾਂ ਮਿਸਤਰੀ ਲੱਗੇ ਹੋਏ ਸੀ ਨਾ, ਕਈ ਵਾਰੀ ਉਹ ਕਹਿ ਦਿੰਦਾ ਹੁੰਦਾ ਸੀ ਬਾਈ ਮਿਸਤਰੀ ਕੋਲੇ ਕਿ ਇੰਗਲੈਂਡ 'ਚ ਬਾਈ ਆਹੀ ਕੰਮ ਕਰਦਾ ਰਿਹਾ, ਬੇਲਚੇ ਨਾਲ ਸੀਮੈਂਟ ਫੜਾਇਆ।
ਚੱਲ ਕੋਈ
ਤੇ ਇਹ ਗੱਲ ਕਰਾਂਗੇ ਆਪਾਂ ਤੇ ਉਹ ਬਾਈ ਨੂੰ
ਹਾਲੇ ਤਾਂ ਸਬੱਬ ਹੀ ਨਹੀਂ ਬਣਿਆ ਤੇਰਾ ਜਾਣ ਦਾ ਤਾਂ।
ਤੇ ਉਹ ਕਰਦੇ ਆ ਗੱਲ।
ਜਦੋਂ ਬਣਿਆ ਉਦੋਂ।
ਖੈਰ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਪੱਚੀ ਪੋਹ ਨੌ ਜਨਵਰੀ ਸਾਲ ਦੋ ਹਜ਼ਾਰ ਚੌਵੀ, ਤੇਈ ਬੋਲ ਜਾਣਾ ਕਾਲਿਆ, ਮੈਂ ਕਈ ਵਾਰੀ ਭੁੱਲਦਾ, ਹੁਣ ਵੀ ਤੇਈ ਆ ਗਿਆ ਸੀ ਦਿਮਾਗ 'ਚ। ਤੇ ਮੰਗਲਵਾਰ ਦਾ ਦਿਨ, ਸਮਾਂ ਸਵੇਰੇ ਦੇ ਪੌਣੇ ਇੱਕ ਨੌ ਵਜੇ ਦਾ ਹੋਇਆ। ਤੇ ਕਾਲੇ ਕੋਲ ਖੜ ਕੇ ਮੈਂ ਕਿਹਾ ਚੱਲ ਅੱਜ ਫੇਰ ਕਾਲੇ ਨਾਲ ਸਟਾਰਟ ਕਰ ਲੈਂਦੇ ਆ ਬਲੌਗ। ਕਾਲਿਆ ਤੇਰੇ ਵਾਸਤੇ ਬਹੁਤ ਸਾਰੇ ਕਮੈਂਟ ਆਉਂਦੇ ਹੁੰਦੇ ਆ।
ਇਹ
ਕੱਲ ਫਿਰ ਇੱਕ ਬਾਈ ਕਹਿੰਦਾ ਸਰਬਸੰਮਤੀ ਨਾਲ ਬਣਾਓ ਕਾਲੇ ਨੂੰ ਸਰਪੰਚ ਯਾਰ।
ਧੰਨਵਾਦ ਸੰਗਤਾਂ ਦਾ, ਬਹੁਤ ਮਿਹਰਬਾਨੀ ਮੇਰੇ ਭਰਾਵਾਂ ਦੀ, ਹਨਾ। ਜਿੱਥੇ ਵੀ ਵਸਣ ਚੜ੍ਹਦੀ ਕਲਾ 'ਚ ਹੀ ਰਹਿਣ, ਬਸ ਸਰੀਰ ਤੋਂ ਤੰਦਰੁਸਤ ਰਹਿਣ, ਵੱਡੀ ਗੱਲ ਆ ਹੈਗਾ ਹਨਾ, ਰਾਜੀ ਖੁਸ਼ੀ ਰਹਿਣਾ।
ਹਾਂ, ਰਾਜੀ ਖੁਸ਼ੀ ਰਹਿਣ ਸਾਰੇ।
ਪੈਸਾ ਪੂਸਾ ਕੋਈ ਮਾਇਨੇ ਨਹੀਂ ਰੱਖਦਾ, ਵੱਡੀ ਗੱਲ ਸਿਹਤ ਤੇ ਬਾਲ ਬੱਚਾ ਸਹੀ ਹੋਣਾ ਜ਼ਰੂਰੀ ਹੈ, ਪਰਿਵਾਰ ਸਹੀ ਹੋਣਾ ਜ਼ਰੂਰੀ ਹੈ।
ਹਾਂ ਹਾਂ ਹਾਂ,
ਬਹੁਤ ਮਿਹਰਬਾਨੀ ਇਹਨਾਂ ਸੰਗਤਾਂ ਦੀ, ਭਰਾਵਾਂ ਦੀ, ਇਹਨਾਂ ਕਰਕੇ ਚੱਲੀ ਜਾਂਦਾ।
ਸੰਗਤਾਂ ਦੀ। ਤੇ ਆਪਾਂ ਇੱਧਰ ਤੁਰੇ ਚੱਲਦੇ, ਮਾੜਾ ਜਿਹਾ ਗੇੜਾ ਕੱਢਿਆ ਉਹਨੇ ਮੰਡੀ ਬਣੀ ਨਾਲ ਠੰਡੀ ਹੋਵੇ।
ਚੱਲ
ਤੂੰ ਹੈ ਤੂੰ ਪ੍ਰੈਕਟਿਸ ਕਰਕੇ ਆਉਣਾ।
ਜਾਓ ਤੁਸੀਂ, ਮੈਂ ਜਾ ਕੇ ਆਉਣਾ।
ਤੇ ਕਾਲਿਆ ਜਿਵੇਂ ਬਈ ਆਪਣੇ ਨਾ ਪੰਜਾਬ 'ਚ ਇਹ ਸ਼ਬਦ ਪੂਰੇ ਹੋਣਾ ਹੈਨਾ, ਇਹ ਸਾਰਿਆਂ ਨੂੰ ਠੇਠ ਪੰਜਾਬੀ ਆ, ਇਹ ਹਰੇਕ ਪੰਜਾਬੀ ਬੰਦੇ ਨੂੰ ਪਤਾ ਕਿ ਇਹਦਾ ਵੀ ਕੀ ਮਤਲਬ ਆ, ਹੈਨਾ।
ਹਾਂ ਬਾਈ, ਇਹ ਠੇਠ ਪੰਜਾਬੀ ਦਾ ਹਿੱਸਾ ਹੈ। ਬਸ
ਤੇ ਗੱਲ ਜੇ ਅਸੀਂ ਪੰਜਾਬੀ 'ਚ ਲਿਖ ਦਿੰਦੇ ਹਾਂ ਇਹਦਾ ਮਤਲਬ ਇਹ ਨਹੀਂ ਬਈ ਕਿ ਅੰਗਰੇਜ਼ੀ ਨਹੀਂ ਆਉਂਦੀ। ਤੇ ਗੱਲ ਅਸਲ 'ਚ ਇਹ ਹੈਗੀ ਅਸੀਂ ਪੰਜਾਬੀ ਨੂੰ ਪਹਿਲ ਦਿੰਦੇ ਹਾਂ ਬਾਈ। ਮੈਂ ਸਾਰੇ ਵੀਰਾਂ ਨੂੰ ਕਹਿਣਾ ਹੁੰਦਾ ਕਮੈਂਟ ਵੀ ਤੁਸੀਂ ਪੰਜਾਬੀ 'ਚ ਕਰਿਆ ਕਰੋ, ਹੈਂ, ਲੋੜ ਹੀ ਨਹੀਂ ਆਪਾਂ ਨੂੰ ਕਾਲਿਆ ਸਬੂਤ ਦੇਣ ਦੀ ਕਿਸੇ ਨੂੰ।
ਡਿਗਰੀ ਦਿਖਾ ਦਾਂਗੇ, ਡਿਗਰੀ ਦਿਖਾ ਦਾਂਗੇ। ਚਲੋ ਸਰਟੀਫਿਕੇਟ ਦੇਣ ਦਾ ਕੋਈ ਲੋੜ ਨਹੀਂ ਤੇ ਨਾ ਲੈਣਾ ਕਿਸੇ ਤੋਂ।
ਤੇ ਉਹ ਗੱਲ ਨਾਰਮਲ ਗੱਲ ਉਸਨੇ, ਹਾਂ, ਤੇ ਉਹ ਬਾਈ ਨੇ ਥੋੜਾ ਜਿਹਾ,
ਤੇ ਚਲੋ ਅਕਾਲ ਪੁਰਖ ਚੜ੍ਹਦੀ ਕਲਾ ਰੱਖੇ। ਕਾਰਨ ਇਹ ਹੈ ਨਾ, ਆਪਣੇ ਇਹ ਜਿਹੜੇ ਪੰਜਾਬੀ ਭਾਸ਼ਾ ਪੰਜਾਬੀ 'ਚ ਹੈ ਨਾ, ਇਹਦੇ ਵਿੱਚ ਆਪਾਂ ਕੋਈ ਵੀ ਗੱਲ ਕਹਿ ਦਿੰਦੇ ਆ ਪੂਰੀ ਹੋ ਗਈ ਯਾਰ, ਹਨਾ।
ਹਾਂ ਹਾਂ
ਜੇ ਕੋਈ ਕੋਈ ਵੀ ਕੰਮ ਆ ਆਪਣਾ, ਹਨਾ, ਤੇ ਜੇ ਹੁਣ ਹੁਣ ਡੰਗਰ ਭੁਰ ਗਿਆ ਤਾਂ ਜਾਂ ਕੋਈ ਮਨੁੱਖ ਦੀ ਡੈਥ ਹੋ ਜਾਂਦੀ ਹੈ, ਉਹਨੂੰ ਆਪਾਂ ਕਹਿ ਦਿੰਦੇ ਯਾਰ ਪੂਰਾ ਹੋ ਗਿਆ, ਇੱਕ
ਚਾ ਹਾਂ ਹਾਂ, ਜਾਂ ਕਹਿੰਦੇ ਗੁਜ਼ਰ ਗਿਆ, ਹਾਂ
ਗੁਜ਼ਰ ਗਿਆ ਜਾਂ ਹਨਾ। ਇਹ ਦੋ ਤਿੰਨ ਚੀਜ਼ਾਂ ਹੀ ਆ ਡੋਡੀ ਭਾਸ਼ਾ ਨੇ ਏਰੀਆ ਏਰੀਆ ਦੀਆਂ, ਏਰੀਆ ਏਰੀਆ ਦੀਆਂ ਹਨਾ।
ਹਾਂ ਹਾਂ
ਕੋਈ ਵਿਹੜਾ ਕਹਿ ਜਾਂਦਾ ਵਿਹੜਿਆਂ ਨੂੰ, ਕੋਈ ਅਗਵਾੜ ਕਹਿ ਜਾਂਦਾ ਹੈਗਾ। ਇਹ ਅੱਡੋ ਅੱਡੀ ਭਾਸ਼ਾ ਨੇ ਏਰੀਆਂ ਦੀਆਂ, ਪਿੰਡਾਂ ਦੀਆਂ।
ਹਾਂ
ਜਿਵੇਂ ਮਾਲਵੇ ਇਲਾਕੇ ਦੀ ਅੱਡ ਭਾਸ਼ਾ, ਮਾਝੇ ਵਾਲਿਆਂ ਦੀ ਅੱਡ ਹੈ, ਦੁਆਬੇ ਵਾਲਿਆਂ ਦੀ ਅੱਡ ਹੈ, ਥੋੜੇ ਥੋੜੇ ਫਰਕ ਨਾਲ ਨੇ
ਹਾਂ। ਤੇ ਇਹਦਾ ਬਾਈ ਤੁਸੀਂ ਆਪ ਵੀ ਸਿਚੁਏਸ਼ਨ ਦੇਖ ਲਿਆ ਕਰੋ ਹਨਾ, ਵੀ ਤੁਸੀਂ ਕਿਹੋ ਜਿਹਾ ਤੂੰ ਕਮੈਂਟ ਕਰਨ ਲੱਗਿਆ ਭਰਾਵਾ ਐਨ ਦਾ ਉਸ।
ਹਨਾ। ਹੁਣ ਮੰਨ ਕੇ ਚੱਲ ਅਸੀਂ ਕਹਿ ਤਾਂ ਡੈਥ ਵੀ ਦਿੰਦੇ ਗੱਲ ਕਰ, ਜਿਹੜੀ ਆਪਣੇ ਨਾ ਪੰਜਾਬੀ 'ਚ ਪ੍ਰਚਲਿਤ ਹੈ ਮੇਨ ਭਾਸ਼ਾ, ਆਪਾਂ ਕਹਿ ਦਿੰਦੇ ਵੀ ਅੱਜ ਹੀ ਪੂਰੀ ਹੋ ਗਈ ਯਾਰ ਹਨਾ।
ਹਾਂ, ਵੀ ਗੱਲ ਕਰ ਇੱਕ ਕਹਿਣ ਚ ਨਾ ਵੀ ਉਹ ਗੱਲ ਵੀ ਕਹਿਣ ਚ ਵੀ ਗੱਲ ਸੋਹਣੀ ਜਿਹੀ ਨੀ ਲੱਗਦੀ, ਵੀ ਚੰਗਾ ਜਿਹਾ ਨੀ ਲੱਗਦਾ ਹੁੰਦਾ ਨਾ ਲਿਖਣ ਨੂੰ।
ਬਿਲਕੁਲ ਬਿਲਕੁਲ
ਬਾਈ ਕੀ ਇਹ ਵੀ ਲਿਖਦਾ ਮੱਝ ਮਰ ਗਈ, ਮੱਝ ਦੀ ਡੈਥ ਹੋ ਗਈ ਹਨਾ।
ਡੈਥ ਹੋ ਗਈ।
ਤੇ ਬਈ ਉਹ ਜਿਹਾ ਪੂਰਾ ਹੋਣਾ ਮਤ।
ਕਾਰਨ ਇਹ ਹੈ ਬਾਈ, ਜਿੱਥੇ ਜਿਹੜੇ ਇਲਾਕਿਆਂ 'ਚ ਆਪਾਂ ਰਹਿ ਰਹੇ ਨਾ, ਉਹ ਸਾਰੀ ਸੰਗਤ ਤਾਂ ਕੋਈ ਪੜ੍ਹੀ ਲਿਖੀ ਵੀ ਨਹੀਂ ਵਿਚਾਰੇ, ਕਿਤੇ ਨਾ ਕਿਤੇ ਮੱਧ ਵਰਗ ਵੀ ਹੈ ਹਨਾ।
ਹਾਂ ਹਾਂ, ਸਹੀ ਗੱਲ ਆ।
ਹੁੰਦਾ ਤਾਂ ਸਾਰੇ ਇਲਾਕਿਆਂ 'ਚ ਹੀ ਹੈ ਤੇ ਕੁਛ ਨਾ ਕੁਛ ਆਪਣੇ ਚਲੋ ਹੈ ਤਾਂ ਉੱਥੇ ਉਸੇ ਪੰਜਾਬੀ 'ਚ ਹੀ ਸਮਝਾਇਆ ਜਾਂਦਾ ਸੰਗਤਾਂ ਨੂੰ ਹਨਾ।
ਹਾਂ ਹਾਂ, ਬਸ ਉਹ ਮਤਲਬ ਕਹਿਣ ਤੋਂ ਭਾਵ ਬਈ ਠੇਠ ਪੰਜਾਬੀ ਚੋਂ ਮੈਂ ਲਿਖਿਆ ਸੀਗਾ ਨਾ ਕਿ ਮੱਝ ਪੂਰੀ ਹੋ ਗਈ, ਤੇ ਉਹਦੇ ਚ ਕੋਈ ਨਾ ਅੰਗਰੇਜ਼ੀ ਆਉਣ ਵਾਲੀ ਕੋਈ ਇਹ ਗੱਲ ਨਹੀਂ ਹੈਗੀ ਬਈ।
ਪੂਰੀ ਹੋ ਗਈ। ਨਹੀਂ ਵਧੀਆ ਇਲਾਕੇ,
ਨਹੀਂ, ਅਸੀਂ ਉਹ ਓਨੇ ਮਹਾਨ ਨਹੀਂ ਬਣਨਾ ਚਾਹੁੰਦੇ ਬਈ, ਅਸੀਂ ਕਿ ਅੰਗਰੇਜ਼ ਨਹੀਂ ਬਣਨਾ ਚਾਹੁੰਦੇ। ਅਸੀਂ ਅਸੀਂ ਪੰਜਾਬੀ ਨੂੰ ਪਹਿਲ ਦਿੰਦੇ ਆਂਗੇ, ਦਿਲੋਂ ਸਤਿਕਾਰ ਕਰਦੇ ਹਾਂ ਪੰਜਾਬੀ ਦਾ।
ਅਸੀਂ ਪੰਜਾਬ ਦੇ ਪੰਜਾਬ ਦੇ ਪੁੱਤਰਾ, ਪੰਜਾਬ ਦੇ ਰਹੀਏ ਆਪਾਂ ਹਨਾ।
ਤੇ ਅੱਜ ਫਿਰ ਸਾਰਿਆਂ ਨੂੰ ਬੇਨਤੀ ਆ ਬਈ ਪੰਜਾਬੀ 'ਚ ਕਮੈਂਟ ਕਰਿਆ ਕਰੋ, ਵੀ ਜਿਹਨੂੰ ਕੋਸ਼ਿਸ਼ ਕਰਿਆ ਕਰੋ ਜੀ। ਕਈ ਵੀਰ ਕਹਿੰਦੇ ਕਾਲੇ ਲਿਖਣੀ ਨਹੀਂ ਆਉਂਦੀ ਉਹ ਤੇ ਕੀਬੋਰਡ ਤੇ, ਮੈਨੂੰ ਵੀ ਨਹੀਂ ਲਿਖਣੀ ਆਉਂਦੀ ਸੀ ਬਈ ਪਹਿਲਾਂ। ਜਦੋਂ ਹੱਥ ਚਲਾਉਂਦੇ ਆ ਫਿਰ ਨਾਰਮਲੀ ਆਪਣੀ ਇੰਗਲਿਸ਼ ਵਾਂਗੂ ਉਹ ਚੱਲਣ ਲੱਗ ਜਾਂਦੇ ਹੈਗੇ ਹੱਥ।
ਰਹੋ ਕਿਸੇ ਵੀ ਦੇਸ਼, ਪੜੋ ਕੋਈ ਵੀ ਭਾਸ਼ਾ, ਗੱਲ ਕਰ ਪਹਿਲ ਪੰਜਾਬੀ ਨੂੰ ਦਿਓ।
ਹਾਂ, ਆ ਜਾ ਗੇੜਾ ਕੱਢਿਆ ਇੱਧਰ ਦੀ ਨਾਲੇ ਤੇ।
ਕਿਤੇ ਨਾ ਕਿਤੇ ਗੁਰੂ ਸਾਹਿਬਾਂ ਨੇ ਲਾ ਲਓ ਪੰਜਾਬੀ ਪਿੱਛੇ ਤਾਂ ਕੀ ਕੁਛ ਕਰਤਾ ਹਨਾ।
ਹਾਂ, ਤੇ ਦੂਜੀ ਗੱਲ ਬਈ ਉਹ ਕਹਿੰਦਾ ਸੀਗਾ ਤੂੰ ਤੈਨੂੰ ਅੰਗਰੇਜ਼ੀ ਨਹੀਂ ਆਉਂਦੀ, ਕਹਿੰਦਾ ਤਾਂ ਹੀ ਤੂੰ ਇੰਗਲੈਂਡ ਚੋਂ ਭੱਜ ਕੇ ਗਿਆ। ਉਹ ਭਰਾਵਾ, ਉਹ ਗੁਰੂਗਾ ਇੰਗਲੈਂਡ ਅਸੀਂ ਗਏ ਹੀ ਕਦੋਂ ਸੀ?
ਕੋਈ ਗੱਲ ਨਹੀਂ, ਹਾਲੇ ਪਹੁੰਚੇ ਨਹੀਂ ਇੰਗਲੈਂਡ ਦਾ, ਜਿੱਦੇ ਪਹੁੰਚ ਗਏ ਨਾ ਭੱਜਦੇ ਨਹੀਂ। ਇਹ ਤਾਂ ਚੌੜਾਂ ਦੀਆਂ ਗੱਲਾਂ ਹੁੰਦੀਆਂ।
ਉਹਦੇ ਮਿਸਤਰੀ 'ਚ ਮੈਂ ਇੱਕ ਦੋ ਕੁ ਵੀਡੀਓ 'ਚ ਕਾਲਿਆ, ਉਹ ਮਿਸਤਰੀ ਨੂੰ ਹੱਸਦੇ ਗਿਆ ਸੀ, ਇੰਗਲੈਂਡ 'ਚ ਆਹੀ ਕੰਮ ਕਰਦਾ ਰਿਹਾ, ਬੇਲਚਿਆਂ ਨਾਲ ਬਹੁਤ ਸੀਮੈਂਟ ਫੜਾਏ ਆ ਬਈ ਮੈਂ।
ਬਿਲਕੁਲ ਬਿਲਕੁਲ ਬਾਈ, ਬਿਲਕੁਲ ਚੌੜ
ਤੂੰ ਤੂੰ ਸੀਰੀਅਸ ਹੀ ਲੈ ਕੇ ਤੇ ਉਹ ਬਾਕੀ ਸਾਰੇ ਦੇਖਣ ਵਾਲੇ ਨੂੰ ਉਹ ਗੱਲ ਪਤਾ ਹੀ ਲੱਗ ਹੀ ਗਈ ਉਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ। ਉਹ ਵੀ ਹੈ ਤਾਂ ਆਪਣਾ ਭਰਾ ਹੀ ਕਿਤੇ ਨਾ ਕਿਤੇ ਨਾ ਉਹ ਉਹ ਲਾ ਬੈਠਾ ਟੇਢੀ ਲਾ ਬੈਠਾ ਗੱਲ, ਕੋਈ ਗੱਲ ਨਹੀਂ, ਆਪਣਾ ਹੀ ਆਪਦਾ ਹੀ ਭਰਾ ਹੈ, ਕੋਈ ਕੋਈ ਗੱਲ ਨਹੀਂ।
ਨਹੀਂ ਨਹੀਂ, ਹਾਂ, ਤੇ ਫਿਰ ਉਹ ਇੰਨਾ ਸਮਾਰਟ ਹੁੰਦਾ ਜੇ ਹੁੰਦਾ ਇੰਨੀ ਤਾਂ ਬਈ ਗੱਲ ਹੀ ਨਹੀਂ ਸੀ ਕੋਈ ਗਾਹਾਂ ਵਧਾਉਣ ਵਾਲੀ।
ਤੇ ਕੋਈ ਗੱਲ ਨਹੀਂ ਵੀਰ ਬਣ ਕੇ ਹਨਾ, ਰੌਣਕ ਨਾਲ ਚੱਲਿਆ ਕਰੋ।
ਹਾਂ
ਕਿਸੇ ਵੀ ਕਿਸੇ ਵੀ ਮੰਨ ਕੇ ਜਿਹੜੇ ਜਿਹੜੇ ਮੁੰਡੇ ਕੁੜੀਆਂ ਬਲੌਗ ਬਣਾਉਂਦੇ ਆ ਨਾ, ਉਹ ਕੋਈ ਆਪਦਾ ਕੋਈ ਨਾਮ ਨਾ ਖੱਟਣ ਦੇ ਮਾਰੇ ਨਹੀਂ, ਨਾਮ ਨਾ ਤਾਂ ਬਾਅਦ ਚ ਹੈ, ਪਹਿਲਾਂ ਉਹਨਾਂ ਦਾ ਸ਼ੌਂਕ ਦੁਨੀਆਦਾਰੀ ਦਿਖਾਉਣ ਦਾ।
ਹਾਂ ਹਾਂਜੀ,
ਹੁਣ ਬਹੁਤ ਜਿਹੜੇ canada 'ਚ ਕੁੜੀਆਂ ਬਣਾਉਂਦੀਆਂ ਜਾਂ ਮੁੰਡੇ ਬਣਾਉਂਦੇ ਆ ਹਨਾ, ਅਮਰੀਕਾ 'ਚ ਬਣਾਉਂਦੇ ਆ, ਇੰਗਲੈਂਡ 'ਚ ਬਣਾਉਂਦੇ ਆ, ਕਿਤੇ ਵੀ ਬਣਾਉਂਦੇ ਆ,
ਹਾਂ, ਬਾਹਰ ਅੰਦਰ ਦੀ ਲਾਈਫ ਪਤਾ ਲੱਗਦੀ ਹੈ। ਨਹੀਂ ਸਾਰੇ ਨਹੀਂ ਇਹੋ ਜਿਹੇ ਹੁੰਦੇ ਕਾਲਿਆ, ਕੋਈ ਇਹ ਨਾ ਇੱਕ ਅੱਧੇ ਮਹੀਨੇ 'ਚ ਇੱਕ ਅੱਧਾ ਬਾਈ ਇਹੋ ਜਿਹਾ ਚੱਲ ਪਹੁੰਚਦਾ ਹੁੰਦਾ ਗਾ।
ਉਹ ਐ ਲਾ ਲਓ ਵੀ ਇੱਕ ਇੱਕ ਦੁਨੀਆਦਾਰੀ ਦਿਖਾਉਣ ਦੇ ਮਾਰੇ, ਹੋਰ ਕੁਝ ਨਹੀਂ ਵੀ ਕੀ ਕੀ ਵਾਕਿਆ ਹੁੰਦੇ ਆ ਦੁਨੀਆ ਤੇ ਹਨਾ।
ਹਾਂ, ਤੇ ਬਾਕੀ ਸਾਰੇ ਕਮੈਂਟ ਵੀ ਤੁਸੀਂ ਥੱਲੇ ਪੜ੍ਹ ਲਿਆ ਕਰੋ ਬਾਈ, ਕਦੇ ਵੀ ਸਾਰੇ ਪੋਜ਼ੀਟਿਵ ਕਮੈਂਟ ਆਉਂਦੇ ਆ, ਸਾਰਿਆਂ ਦਾ ਬਹੁਤ ਸਾਰਾ ਧੰਨਵਾਦ, ਸਾਰੇ ਇੰਨਾ ਪਿਆਰ ਦਿੰਦੇ ਆ।
ਬਹੁਤ ਧੰਨਵਾਦ ਆ, ਮਿਹਰਬਾਨੀ ਹੈ ਸਾਰਿਆਂ ਦੀ।
ਹੁਣ ਬਾਹਰਲੇ ਦੇਸ਼ਾਂ 'ਚ ਵੱਸਦੇ ਜਿਹੜੇ ਉਹ ਵੀਰ ਕਹਿੰਦੇ ਸਾਨੂੰ ਤਾਂ ਚੁੱਲ੍ਹੇ ਦੇਖ ਕੇ, ਖੇਤ ਵੇਖ ਕੇ, ਘਰ ਪਰਿਵਾਰ ਕੰਧੋਲੀਆਂ ਦੇਖ ਕੇ ਹੀ ਸਾਨੂੰ ਸਕੂਨ ਮਿਲ ਜਾਂਦਾ ਸਾਨੂੰ ਤਾਂ।
ਤੇ ਬਾਕੀ ਉਹ ਜਿਹੇ ਆਪਾਂ ਨਾਰਮਲ ਆ ਬਾਈ, ਆਪਦੀ ਵੀਡੀਓ ਬਣਾਉਂਦੇ ਆ, ਗਾਲ ਦੇ ਉੱਪਰ ਨਹੀਂ ਕਿਸੇ ਨੂੰ ਕੱਢਦੇ, ਸਾਫ ਸੁਥਰੇ ਵੀਡੀਓ ਹੁੰਦੇ ਆ
ਇਸ ਮੰਡੀ ਇਸ ਮੰਡੀ ਹੁਣ ਤੁਹਾਨੂੰ ਪ੍ਰੈਕਟੀਕਲ ਗੱਲ ਦੱਸ ਦਿੰਦੇ ਆ। ਲੈ ਇਸ ਮੰਡੀ ਦੇ ਵਿੱਚ ਸਾਡੇ ਮੁੱਖ ਮੰਤਰੀ ਆ ਕੇ ਬਹਿੰਦਾ ਰਿਹਾ ਚੌਟਾਲਾ ਸਾਹਿਬ, ਓਮ ਪ੍ਰਕਾਸ਼ ਚੌਟਾਲਾ ਸਾਹਿਬ।
ਜਿੱਥੇ ਖੜੇ ਆ।
ਕਿੱਥੇ ਖੜਿਆਂ ਦਾਣਾ ਮੰਡੀ ਬਣਾਈ ਵੀ ਚੌਟਾਲਾ ਸਾਹਿਬ ਨੇ, ਤੇ ਇੱਥੇ ਆ ਕੇ ਪਿੰਡ ਦਾ ਹਾਲ ਪੁੱਛਿਆ ਕਰਦਾ ਸੀਗਾ ਵੀ ਕਈ ਹਾਲ ਹੈ ਪਿੰਡ ਦਾ ਆਪਣੇ ਦਾ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਕੋਈ ਮੈਂਬਰ ਪੁੱਛਦਾ ਹੁੰਦਾ ਪਿੰਡ ਦਾ ਆ ਕੇ, ਪੰਚਾਇਤ ਮੈਂਬਰ ਨਹੀਂ ਆ ਕੇ ਸੱਥ 'ਚ ਪੁੱਛ ਲੈਂਦਾ।
ਥੋੜੇ ਥੋੜੇ ਦਿਨਾਂ ਬਾਅਦ ਗੇੜਾ ਲੱਗਦਾ ਰਹਿੰਦਾ ਸੀ,
ਥੋੜੇ ਥੋੜੇ ਦਿਨਾਂ ਬਾਅਦ ਗੇੜਾ ਮਾਰ ਕੇ ਬਗੈਰ ਸਿਕਿਉਰਿਟੀ ਤੋਂ ਉਸ ਏਰੀਏ ਦੇ ਬੰਦੇ ਆਪਾਂ ਵੀ ਜਿੱਥੇ ਚੌਧਰੀ ਦੇਵੀ ਲਾਲ ਤੋਂ ਲੈ ਕੇ ਓਮ ਪ੍ਰਕਾਸ਼ ਚੌਟਾਲਾ ਸਾਹਿਬ ਇਸ ਜਗ੍ਹਾ ਤੇ ਬੈਠ ਕੇ ਆਪਾਂ ਨੂੰ ਹਨਾ ਹਾਲ ਚਾਲ ਪੁੱਛਿਆ ਕਰਦੇ ਸੀਗੇ।
ਟਾਈਮ ਟਾਈਮ ਦੀ ਗੱਲਾਂ। ਹਾਂ ਹਾਂ ਹਾਂ
ਇੱਕ ਇਹ ਗੱਲ ਚਲੋ ਇੱਕ ਆਏ ਆ ਵੀ ਪਾਰਟੀ ਬਾਜੀ ਦੀ ਗੱਲ ਆ, ਅੱਜ ਤਾਂ ਆਪਾਂ ਬੀਜੇਪੀ ਨਾਲ ਸੰਬੰਧਿਤ ਆ, ਤੇ ਕਾਰਨ ਇਹ ਹੈ ਵੀ ਇੱਕ ਸੱਚਾਈ ਨੂੰ ਗੱਲ ਕਰਦੇ ਆਪਾਂ ਹਨਾ।
ਹਾਂ ਹਾਂ, ਸਹੀ ਸਹੀ ਗੱਲ ਆ ਕਾਲਿਆ। ਤੇ ਬਾਕੀ ਗੱਲ ਜਿੱਥੋਂ ਆਪਣੀ ਸ਼ੁਰੂ ਹੋਈ ਸੀ, ਪੂਰੇ ਹੋਣ ਦਾ ਮਤਲਬ ਬਈ ਜੇ ਤੈਨੂੰ ਨਹੀਂ ਪਤਾ ਤਾਂ ਆਪਣੇ ਵੱਡੇ ਬਜ਼ੁਰਗਾਂ ਤੋਂ ਕਿਸੇ ਤੋਂ ਪੁੱਛ ਲਿਓ, ਆਸ-ਪਾਸ ਗੁਆਂਢ ਚੋਂ ਪੁੱਛ ਲਿਓ ਕਿਸੇ ਨੂੰ, ਤੇ ਉਸ ਨੂੰ ਪਤਾ ਲੱਗ ਜੂਗਾ।
ਜ਼ਰੂਰ ਜ਼ਰੂਰ।
ਤੇ ਇਹਦੇ 'ਚ ਅੰਗਰੇਜ਼ੀ ਨਾ ਆਉਣ ਵਾਲੀ ਤਾਂ ਮੈਨੂੰ ਕੋਈ ਗੱਲ ਨਹੀਂ ਲੱਗਦੀ ਕਾਲਿਆ, ਹੈਨਾ।
ਹੋਰ ਆਪਣੇ ਸਾਰੇ ਕਾਰਨ ਇਹ ਹੈ, ਚਲੋ ਵਿਦੇਸ਼ ਵਾਲਾ ਨਾਲ ਤਾਂ ਕੋਈ ਨਹੀਂ ਰਲਦਾ ਹਨਾ, ਸਾਊਥ ਇੰਡੀਆ ਵਾਲਾ ਨਾਲ ਕੋਈ ਨਹੀਂ ਰਲਦਾ, ਵੀ ਜਿਹੜੇ ਆਪਣੇ ਇਲਾਕੇ ਨੇ ਜਿੱਥੇ ਆਪਣੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਸਾਊਥ ਇੰਡੀਆ 'ਚ ਤਾਂ ਲਾਲਾ ਪਹਿਲਾਂ ਰਾਜ ਆ ਗਿਆ ਸੀ ਅੰਗਰੇਜ਼ਾਂ ਦਾ, ਉਹਨਾਂ ਦਾ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਅੰਗਰੇਜ਼ਾਂ ਨਾਲ ਮਿਲਦੀ ਜੁਲਦੀ ਗੱਲ ਹੈ, ਆਪਣੇ ਨਾਲ ਨਹੀਂ ਮਿਲਦੀ ਉਹਨਾਂ ਦੀ।
ਬਾਕੀ ਹਾਂ ਹਾਂ ਹਾਂਜੀ ਹਾਂ,
ਤੇ ਆਪਾਂ ਤਾਂ ਆਉਣੀ ਬਹੁਤ ਲੇਟ ਦਿੱਤਾ ਸੀਗਾ, ਇਸੇ ਕਰਕੇ ਤਾਂ ਪੰਜਾਬੀ ਆਪਾਂ
ਸਹੀ ਗੱਲ ਆ। ਹਾਂ, ਹੁਣ ਇਸੇ ਕਰਕੇ ਆਪਾਂ ਤਾਂ ਭਈਏ ਵੀ ਦੂਰ ਰੱਖੇ ਹੋਏ ਆ ਆਪਣੇ ਏਰੀਏ ਤੋਂ, ਭਈਏ ਵੀ ਨਹੀਂ ਵੜਨ ਦਿੱਤੇ ਸੀ ਸਾਡੇ ਏਰੀਏ 'ਚ।
ਦੂਰ ਰੱਖੇ ਹੋਏ ਆ, ਦੂਰ ਰੱਖਿਆ। ਕਾਰਨ ਇਹ ਆ ਬਈ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਸੰਧੀ ਕਰਕੇ ਡੋਗਰਿਆਂ ਦਾ ਬੇੜਾ ਵਹਿ ਗਿਆ ਕੰਜਰਾਂ ਦਾ, ਉਹਨਾਂ ਨੇ ਵਾੜ ਤੇ ਨਹੀਂ ਵੜਨ ਕੋਈ ਨਹੀਂ ਦਿੰਦੇ ਸੀਗੇ।
ਹਾਂ
ਹਰੀ ਸਿੰਘ ਨਲੂਏ ਵਰਗੇ ਜਰਨੈਲ ਸੀ ਇੱਥੇ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ।
ਹੂੰ
ਇੱਥੇ ਤਾਂ ਥੋੜ੍ਹਾ ਜਿਹਾ ਚਿਰ ਹੀ ਰਾਜ ਕਰਿਆ ਅੰਗਰੇਜ਼ਾਂ ਨੇ, ਅੰਗਰੇਜ਼ ਤਾਂ ਸਾਊਥ ਇੰਡੀਆ ਤੇ ਕਰੀ ਗਏ ਆ।
ਹਾਂ, ਚੱਲ ਆਪਾਂ ਘਰ ਵੱਲ ਵਧ ਲੈਂਦੇ ਹਾਂ ਨਾਲ ਨਾਲ।
ਬਿਲਕੁਲ।
ਤੇ ਨਾਲ ਹੀ ਬਾਈ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਇਹ ਮੈਂ ਲਿਖਿਆ ਸੀ ਜਿਹੜਾ ਹਨਾ ਕਿ ਮੱਝ ਪੂਰੀ ਹੋ ਗਈ, ਇਹ ਸਹੀ ਹੈ ਜਾਂ ਨਹੀਂ ਸਹੀ ਹੈਗਾ। ਕਿਹੜੇ ਕਿਹੜੇ ਵੀਰਾਂ ਨੂੰ ਇਹ ਲੱਗਦਾ ਗਾ ਹਨਾ ਕਿ ਵੀ ਠੀਕ ਲਿਖਿਆ ਸੀਗਾ।
ਹਾਂ, ਇਹ ਆਪਣੀ ਪੰਜਾਬੀ ਦੀ ਭਾਸ਼ਾ ਮੇਰਾ ਵੀਰ
ਹਾਂ, ਪੰਜਾਬੀ ਭਾਸ਼ਾ 'ਚ ਆਪਾਂ ਪਿਓਰ ਠੇਠ ਲਿਖਣ ਦੀ ਕੋਸ਼ਿਸ਼ ਕਰਦਾ ਹੁੰਦਾ ਗਾ, ਟਾਈਟਲ ਵੀ ਪੰਜਾਬੀ 'ਚ ਰੱਖਦਾ ਹੁੰਦਾ, ਥੰਬਨੇਲ ਵੀ ਪੰਜਾਬੀ 'ਚ ਰੱਖਦਾ ਹੁੰਦਾ ਗਾ।
ਕਰਦੇ
ਇਹਦਾ ਮਤਲਬ ਇਹ ਨਹੀਂ ਆ ਕਿ ਮੈਨੂੰ ਅੰਗਰੇਜ਼ੀ 'ਚ ਉਹ ਚੀਜ਼ਾਂ ਲਿਖਣੀਆਂ ਨਹੀਂ ਆਉਂਦੀਆਂ ਹੈਗੀਆਂ, ਠੀਕ ਹੈ ਬਾਈ।
ਨਹੀਂ, ਜ਼ਰੂਰੀ ਆ ਬਾਈ,
ਤੇ ਅੱਜ ਕੱਲ੍ਹ ਕਿਹਨੂੰ ਨਹੀਂ ਆਉਂਦੀ, ਜਿਹਨੂੰ ਨਹੀਂ ਆਉਂਦੀ ਉਹਨੂੰ ਵੀ ਆਉਂਦੀ ਆ ਬਾਈ, ਗੂਗਲ ਟਰਾਂਸਲੇਟਰ ਹੈਗਾ ਗਾ, ਕਿਸੇ ਤੋਂ ਪੁੱਛਣ ਵਾਲੀ ਤਾਂ ਗੱਲ ਹੀ ਨਹੀਂ, ਉਹ ਤੋਂ ਦੇਖ ਕੇ ਲਿਖ ਲੂਗਾ ਬੰਦਾ।
ਬਸ
ਕਿਉਂ ਲਿਖੀਏ ਅਸੀਂ ਬਈ ਪੰਜਾਬ ਅੰਗਰੇਜ਼ੀ 'ਚ ਜਦੋਂ ਹੈ ਪੰਜਾਬ ਦੇ ਹੈਗੇ।
ਕੋਈ ਗੱਲ ਨਹੀਂ, ਸੌਖਾ ਆਪਣਾ ਭਰਾ ਹੀ ਹੈ, ਚਲੋ ਕੋਈ ਨਹੀਂ, ਕੁਝ ਵੀ ਲਿਖਤਾ ਉਹਨੇ ਕੋਈ ਗੱਲ ਨਹੀਂ ਹਨਾ।
ਨਹੀਂ ਬਾਈ, ਗੱਲ ਉਹ ਨਹੀਂ ਕਰਿਆ, ਗੱਲ ਕਰੜੀ ਕਰਕੇ ਲਿਖ ਦਿੰਦਾ ਨਾ ਬੰਦਾ ਕਈ ਵਾਰੀ।
ਅੱਛਾ, ਕਰੜੀ ਕਰਕੇ ਲਿਖੀ ਹੈ, ਕੋਈ ਗੱਲ ਨਹੀਂ,
ਵੈਸੇ ਮੈਂ ਇਹੋ ਜਿਹੀਆਂ ਗੱਲਾਂ ਦਾ ਰਿਪਲਾਈ ਕਰਦਾ ਹੀ ਨਹੀਂ ਹੁੰਦਾ, ਛੱਡ ਦਿੰਦਾ ਹੁੰਦਾ ਗਾ।
ਉਹ ਕੋਈ ਗੱਲ ਨਹੀਂ, ਸੁਧਾਰ ਕਰ ਲੂ ਭਰਾ ਹੈ ਆਪਣਾ, ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਹਾਂ ਦੱਸ ਸਕਦੇ ਆ ਹਨਾ।
ਤੇ ਜਿੱਥੇ ਆਪਾਂ ਸਹੀ ਆ ਕਾਲੇ, ਉੱਥੇ ਤਾਂ ਆਪਾਂ ਬੋਲ ਕੇ ਅਗਲੇ ਨੂੰ ਦੱਸ ਸਕਦੇ ਹਾਂ ਵੀ ਜਦੋਂ ਸਾਡੀ ਗੱਲ ਸਹੀ ਆ ਬਈ ਹਨਾ, ਤੂੰ ਤੁਸੀਂ ਹਾਂ ਵੀ ਹਾਂ ਵੀ ਗਲਤੀ ਹੋ ਗਈ ਫਿਰ ਤਾਂ ਕਹਿ ਦਈਏ।
ਜਿੱਥੇ ਆਪਾਂ ਗਲਤ ਹੋਵਾਂਗੇ ਤਾਂ ਉੱਥੇ ਕਹਿ ਦਾਂਗੇ ਬਾਈ ਯਾਰ ਕੋਈ ਗੱਲ ਨਹੀਂ, ਗਲਤ ਆ ਅਸੀਂ ਹਨਾ, ਕਹਿ ਦਾਂਗੇ।
ਤੇ ਕਿਸੇ ਨੂੰ ਬਈ ਉਵੇਂ ਹੀ ਚਲੋ ਮਨੋਂ ਤੁਹਾਨੂੰ ਨਹੀਂ ਚੰਗਾ ਲੱਗਦਾ ਭਰਾਵਾ ਤੈਨੂੰ, ਕੋਈ ਗੱਲ ਨਹੀਂ, ਤੇਰੀ ਮਰਜ਼ੀ।
ਤੇ ਕੋਈ ਗੱਲ ਨਹੀਂ, ਜਿੱਥੇ ਵੀ ਕੋਈ ਦੇਸ਼ ਵਿਦੇਸ਼ ਬੈਠਾ ਨਾ ਵੀਰ ਤੰਦਰੁਸਤ ਰਹੇ, ਵੱਡੀ ਗੱਲ ਤਾਂ ਹਨਾ, ਬਸ।
ਹਾਂ ਵੀ ਰਾਜੀ ਖੁਸ਼ੀ ਰੱਖੇ ਪ੍ਰਮਾਤਮਾ ਤੈਨੂੰ, ਚੱਲ ਜੋ ਵੀ ਹਨਾ ਜਿਵੇਂ ਵੀ ਤੂੰ ਲਿਖਿਆ।
ਹਾਂ, ਕੋਈ ਗੱਲ ਨਹੀਂ,
ਤੇ ਬਾਕੀ ਗੱਲ ਥੋੜ੍ਹੀ ਬੰਦਾ ਸੋਚ ਸਮਝ ਕੇ ਲਿਖ ਲੇ ਕਲਿਆ, ਤਰੀਕੇ ਨਾਲ ਲਿਖ ਲੇ ਨਾ, ਉਹ ਵੀ ਠੀਕ ਲੱਗਦੀ ਹੁੰਦੀ ਹੈਗੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਬਾਕੀ ਭਾਈ gym ਦੀ ਡਿਊਟੀ ਤੋਂ ਹੁਣੇ ਹੁਣੇ ਵਾਪਸੀ ਹੋਈ ਆ, ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖੋ।
ਕੁਦਰਤੀ ਮੇਲ ਹੋ ਗਿਆ, ਜੱਗੇ ਨੇ ਸੁਨੇਹਾ ਲਾਤਾ, ਕਹਿੰਦਾ ਸੇਵਕ ਖੜਾ ਯਾਰ।
ਹਾਂ, ਦਿਨ ਦਾ ਮਾਹੌਲ ਤੇ ਮੈਂ ਕਾਲੇ ਨਾਲ ਮੈਂ ਕਿਹਾ ਦੋ ਮਿੰਟ ਵਾਰਤਾਲਾਪ ਕਰ ਲੈਂਦੇ ਆ ਨਾਲੇ, ਤੇ ਕਾਲੇ ਵੀਰ ਵਾਸਤੇ ਬਹੁਤ ਸਾਰਾ ਪਿਆਰ ਆਉਂਦਾ ਹੁੰਦਾ ਤੇ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਕਾਲੇ ਵੱਲੋਂ ਬਈ।
ਬਨ ਨਾ ਨਾ ਨਾ, ਬਹੁਤ ਬਹੁਤ ਮਿਹਰਬਾਨੀ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ,
ਹਾਂ, ਤੇ ਬਾਕੀ ਕਾਲਾ ਬੰਦਾ ਦਿਲ ਦਾ ਚੰਗਾ ਗਾ, ਚੰਗਾ ਇਨਸਾਨ ਹੈਗਾ।
ਸ਼ੁਕਰੀਆ ਮਾਲਕ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਾਰੇ ਸੰਗਤਾਂ ਨੂੰ।
ਹਾਂ, ਤੇ ਰਲ ਮਿਲ ਕੇ ਕਾਲੇ ਤੈਨੂੰ ਸਰਪੰਚ ਫਿਰ ਬਣਾਉਣਾ ਹੀ ਪਊਗਾ ਮੈਨੂੰ ਲੱਗਦਾ।
ਨਹੀਂ ਮਿਹਰਬਾਨੀ ਭਾਈ ਯਾਰ, ਮੈਂ ਠੀਕ ਆ ਹਨਾ, ਬਸ ਐਵੇਂ ਦੇ ਲੋਟੀ ਆਪਣੀ ਸੇਵਾ ਚੱਲੀ ਚੱਲੇ ਜਿਵੇਂ ਚੱਲੀ ਜਾਂਦੀ ਹੈ ਤਾਂ ਸਹੀ ਆਂਗੇ।
ਹਾਂ ਠੀਕ।
ਕਿਤੇ ਨਾ ਕਿਤੇ ਉਸ ਜਗ੍ਹਾ ਤੇ ਖੜ ਕੇ ਨਾ ਜਿਹੜੀ ਉਹ ਚਲੋ ਸੱਚਾਈ ਨਾਲ ਕਰਨੀ ਤਾਂ ਕੋਈ ਡਰ ਨਹੀਂ, ਗੱਲ ਕਰ, ਕਿਤੇ ਨਾ ਕਿਤੇ ਉਹ ਥੋੜਾ ਜਿਹਾ ਟੇਢਾ ਮੈਟਰ ਲੱਗਦਾ ਮੈਨੂੰ ਤਾਂ, ਸੱਚੀ ਪੁੱਛਦਾ।
ਕਿਹੜਾ ਸਰਪੰਚੀ ਵਾਲਾ?
ਹਾਂ
ਚਲ ਕੋਈ ਨਾ, ਆਪਾਂ ਫਿਰ ਆਮ ਹੀ ਚੰਗੇ ਆ।
ਸਹੀ ਆ ਗਈ।
ਹਾਂ,
ਚਲੋ ਜਿਹੜੇ ਭਰਾਵਾਂ ਨੇ ਸ਼ੁਕਰ ਆ ਉਹਨਾਂ ਦਾ,
ਜਿਨ੍ਹਾਂ ਨੇ ਇਸ ਕਾਬਿਲ ਸਮਝਦੇ ਜਿਹੜੇ ਹਨਾ।
ਹਾਂ ਸਮਝਦੇ ਆ ਨਾ, ਉਹਨਾਂ ਦਾ ਸ਼ੁਕਰ ਹੈ ਲੱਖ ਲੱਖ ਹਨਾ।
ਹਾਂ,
ਤੇ ਬਾਈ
ਤੇ ਬਾਕੀ ਸਾਡੇ ਏਰੀਏ 'ਚ ਆਸ਼ੇ ਮਾਰਦੇ ਹੋਏ ਬੜਕਾਂ, ਤੇ ਕਈ ਵੀਰ ਕਹਿੰਦੇ ਹੁੰਦੇ ਆ ਤੁਹਾਡੇ ਆਸ਼ੇ ਵਾਲੇ ਆ।
ਆਸ਼ੇ ਦਾ ਫੇਵਰੇਟ ਫੇਵਰੇਟ ਟਰੈਕਟਰ ਹੈ
ਪਹਿਲਾਂ ਵੀ ਇੱਕ ਦਿਨ ਗੱਲ ਕਰੀ ਸੀ। ਹਾਂ, ਤੇ ਆਸ਼ਿਆਂ ਦੇ ਨਾਲ ਬਈ ਵੱਡੇ ਟਰੈਕਟਰ ਵੀ ਹੈਗੇ ਨੇ, ਤੇ ਆਮ ਜਿਹੜਾ ਛੋਟਾ ਕੰਮ ਹੁੰਦਾ ਆਸ਼ੇ ਤੋਂ ਲੈਂਦੇ ਸਾਡੇ ਲੋਕ।
ਬਿਲਕੁਲ।
ਮਤਲਬ ਕੋਈ ਹਰਾ ਚਾਰਾ ਪੱਠੇ ਲਿਆਉਣੇ, ਕੋਈ ਕਿਸੇ ਬੋਰ ਚਲਾਉਣਾ ਹਨਾ, ਮੋਟਰਾਂ ਵੀ ਹੈਗੀਆਂ ਨੇ ਬਾਈ।
ਆਸ਼ਾ ਟਰੈਕਟਰ ਤਾਂ ਯਾਰ ਨਾ ਹੀਰਾ ਟਰੈਕਟਰ ਹੈ, ਠੀਕ ਹੈ।
ਹਾਂ
ਇੱਕ ਨੇ ਔਜਲ ਵਾਲਾ ਟਰਾਲੀ ਜਿੰਨੀ ਮਰਜ਼ੀ ਭਰ ਦੇ, ਮੂਹਰਲੇ ਟਾਇਰ ਲਾਉਂਦਾ ਕੋਈ ਨਹੀਂ, ਲੈ ਫਿਰ ਵੀ ਜਾਊਗਾ, ਦੋ ਟਾਇਰਾਂ ਦੀ ਲੈ ਜਾਂਦਾ ਇਹ ਬਸ।
ਹਾਂ, ਖੜਦਾ ਫੇਰ ਵੀ ਨਹੀਂ, ਇਹ ਬੰਦਾ ਥੋੜਾ ਜਿਹਾ ਡਰਾਈਵਰ ਹੋਣਾ ਚਾਹੀਦਾ ਬਸ।
ਨਹੀਂ ਉਹ ਤਾਂ ਫਿਰ ਕੰਮ ਤਾਂ ਪਾਇਲਟ ਤੇ ਬਾਈ, ਪਾਇਲਟ ਪਾਇਲਟ ਤੇ ਕੰਮ ਦਾ।
ਹਾਂ ਹਾਂ, ਪਾਇਲਟ।
ਹੁਣ ਆਹ ਵੇਖ ਲੈ ਤੂੜੇ ਵਾਲੇ ਕਿੰਨਾ ਕਿੰਨਾ ਵਜਨ ਲੈ ਜਾਂਦੇ ਨੇ, ਕਿੱਥੇ ਲੈ ਜਾਂਦੇ ਆ ਵਿਚਾਰੇ, ਜੈਪੁਰ ਲੈ ਜਾਂਦੇ ਆ, ਕੋਈ ਕਿਤੇ ਲੈ ਜਾਂਦਾ, ਕੋਈ ਕਿਤੇ ਲੈ ਜਾਂਦਾ, ਦੂਰ ਤੱਕ ਹਨਾ।
ਹਾਂ, ਸਹੀ ਗੱਲ ਆ। ਹਾਂ, ਦੂਰੋਂ ਦੂਰ ਤੱਕ ਲੈ ਜਾਂਦੇ ਹਨਾ। ਗੱਲ ਬਾਕੀ ਸਾਰੀ ਡਰਾਈਵਰੀ ਦੀ ਕਲਾ ਤੇ ਆ।
ਡਰਾਈਵਰੀ
ਠੀਕ ਹੈ। ਤੇ ਬਾਕੀ ਉਹ ਜਿਵੇਂ ਖਾਨ ਭੈੜੀ ਕਹਿੰਦਾ ਉਹਦਾ ਖੁਦ ਨੂੰ ਜੋ ਹੋਰਾਂ ਨਾਲ ਕਰਦਾ ਕੰਪੇਅਰ ਹਨਾ, ਵੀ ਅਸੀਂ ਉਸ ਨੂੰ ਬਈ ਗੱਲਬਾਤ ਨਹੀਂ ਸਮਝਦੇ ਕੋਈ ਬਾਹਲੀ, ਤੇ ਕੰਪੇਅਰ ਕਰਨਾ ਕੋਈ ਵੀ ਇਹ ਵੀ ਕੋਈ ਛੱਡ ਦਈਏ।
ਸ਼ਾਬਾਸ਼ ਸ਼ਾਬਾਸ਼, ਕੋਈ ਗੱਲ ਨਹੀਂ, ਨਾ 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 ਕੋਈ ਗੱਲ ਨਹੀਂ, ਆਪਣਾ ਭਰਾ ਹੀ ਹੈ। ਚਲੋ ਜੋ ਵੀ ਲਿਖਿਆ ਉਹਨੇ, ਚਲੋ ਉਹਨੂੰ ਜੋ ਸਹੀ ਲੱਗਿਆ ਉਹਨੇ ਲਿਖਤਾ ਹਨਾ, ਕੋਈ ਗੱਲ ਨਹੀਂ।
ਠੀਕ ਆ ਬਾਈ। ਹਾਂ, ਲੋਟ ਆ ਭਰਾਵਾ, ਲੋਟ ਆ। ਹਾਂ ਹਾਂ, ਨਹੀਂ ਨਹੀਂ, ਉਹ ਤਾਂ ਆਪਾਂ ਗੱਲ ਛੱਡਤੀ, ਉੱਥੇ ਛੱਡਿਆ, ਉਹਦਾ ਮੰਡੀ 'ਚ ਗੱਲ ਹੀ ਬਾਈ ਦੀ ਗੱਲ ਹੀ ਮੰਡੀ ਛੱਡੇ।
ਹੁਣ ਆਪਾਂ ਨੂੰ ਵਾਲਾ ਨਹੀਂ, ਭਰਾ ਭਰਾ ਭਰਾ, ਬਸ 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 ਬਸ। ਕੋਈ ਵੀ ਭਰਾ ਮੇਰੇ ਆਪਣੀ ਲੱਗੀ ਹੈ ਜ਼ਿੰਦਗੀ ਜਿਉਣ ਦੀ ਡਿਊਟੀ, ਜਿੰਨੇ ਮਹਾਰਾਜ ਨੇ ਆਪਾਂ ਨੂੰ ਸਾਹ ਦਿੱਤੇ ਆ ਉਹਨੇ ਜੀਣੇ ਆ, ਇੱਕ ਵੱਧ ਨਹੀਂ ਜੀਣਾ, ਇੱਕ ਘੱਟ ਨਹੀਂ ਜੀਣਾ, ਨਾ ਤਲੇ ਵਧੇ ਤੇ ਨਾ ਰਾਈ ਘਟੇ, ਜੋ ਲਿਖਤੀ ਕਰਤਾਰ ਆ।
ਹਾਂ, ਜੀ ਜਾਂਦੇ ਆ। ਹਾਂ
ਇਹਨੂੰ ਨਾ ਮੌਜ ਨਾਲ ਜ਼ਿੰਦਗੀ ਜਿਉ ਲਓ ਆਪਦੇ ਪਰਿਵਾਰ 'ਚ ਪਹਿਲਾਂ ਤਾਂ,
ਹਾਂ, ਆ ਜਾ, ਸੜਕ ਕ੍ਰੋਸ ਕਰ ਲਈ ਆਪਾਂ ਉਹਨੇ।
ਪਹਿਲਾਂ ਆਪਦੇ ਪਰਿਵਾਰ 'ਚ, ਫੇਰ ਆਪਣੇ ਸਮਾਜ ਦੇ ਵਿੱਚ, ਬਸ ਪਿਆਰ ਨਾਲ ਤੇ ਵਧੀਆ ਮੁਹੱਬਤ ਨਾਲ ਜ਼ਿੰਦਗੀ ਜੀ ਲਓ, ਕੁਛ ਨਾ ਕੁਛ ਕਰਕੇ ਹਨਾ, ਬਸ ਸਹੀ ਰੱਖਿਆ।
ਹਾਂ ਹਾਂ, ਰਾਜੀ ਖੁਸ਼ੀ ਰਹੋ, ਪ੍ਰਮਾਤਮਾ ਨੇ ਜਿੱਥੇ ਰੱਖਿਆ ਹੈਗਾ, ਜਿਹੜੇ ਏਰੀਏ 'ਚ ਜਿੱਥੇ ਵੀ ਆ, ਆਪਾਂ ਕਦੇ ਸ਼ਿਕਵੇ ਨਹੀਂ ਕੀਤਾ ਗਾਲਿਆ, ਨਾ ਘਰਦਿਆਂ ਨਾਲ, ਨਾ ਰੱਬ ਨਾਲ, ਨਾ ਕਿਸੇ ਨਾਲ ਵੀ।
ਨਾ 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 ਸਹੀ ਗੱਲ, ਅਕਾਲ ਪੁਰਖ ਦੀ ਕਿਰਪਾ। ਨਾ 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 ਸ਼ੁਕਰ ਆ ਉਹਨੇ ਆਪਾਂ ਨੂੰ ਸਾਹ ਦੇ ਦੇ ਬਾਈ ਹਨਾ, ਕਿੱਡੀ ਵੱਡੀ ਗੱਲ ਆ, ਸਾਹ ਦੇ ਦੇ, ਤੰਦਰੁਸਤੀ ਚਾਹੀਦੀ ਹੈ, ਪਰਿਵਾਰ ਖੁਸ਼ ਹੋਵੇ, ਪਿੰਡ ਖੁਸ਼ ਹੋਵੇ, ਪਿੰਡ ਦੇ ਵਿੱਚ ਸੁੱਖ ਸ਼ਾਂਤੀ ਰਵੇ ਤੇ ਫੇਰ ਹੀ ਘਰ ਸੁੱਖ।
ਵਧੀਆ ਰਾਜੀ ਖੁਸ਼ੀ ਆ, ਚੱਲੀ ਜਾਂਦੇ ਆ ਹਨਾ, ਵੀ ਤੰਦਰੁਸਤੀ ਚਾਹੀਦੀ ਆ, ਵੱਡੀ ਗੱਲ ਆ। ਹਾਂ, ਵੈਰੀ ਗੁੱਡ ਗੱਲ ਹੈ।
ਬਾਹਰ ਸੁੱਖ ਪਾਇਆ, ਘਰ ਸੁੱਖ ਪਾਇਆ।
ਹਾਂ,
ਜਿਵੇਂ ਪ੍ਰਚਾਰਕ ਕਹਿੰਦੇ ਨਹੀਂ ਹੁੰਦੇ, ਅਕਾਲ ਪੁਰਖ ਦੀ ਮਰਜ਼ੀ ਤੋਂ ਬਿਨਾਂ ਇੱਕ ਪੱਤਾ ਨਹੀਂ ਹਲਦਾ ਕਿਸੇ ਦਰਖਤ ਦਾ।
ਸਹੀ ਗੱਲ ਹੈ ਜੀ।
ਤੇ ਆਪਾਂ ਨੂੰ ਮਹਾਰਾਜ ਜੇ ਤੋਰਦਾ ਤਾਂ ਤੁਰਦਿਆਂ ਨਹੀਂ, ਬਸ ਜਿੱਦੇ ਹਿਸਾਬ ਕਿਤਾਬ ਮੁੱਕ ਗਿਆ, ਡੈਡ ਹੋ ਗਏ, ਮਾਮਲਾ ਖਤਮ ਹੈ ਮੇਰਾ ਵੀਰ।
ਹਾਂ।
ਇਹ ਤਾਂ ਉਹਦੇ ਸ਼ੁਕਰਾਨਾ ਕਰਕੇ ਤੇ ਉਹਦੀ ਰਜ਼ਾ 'ਚ ਰਹੋ, ਦਇਆ ਰਹੂਗੀ ਅੰਦਰ, ਵੱਢੋਗੇ ਨਹੀਂ ਕਿਸੇ ਨੂੰ, ਬੇਈਮਾਨਾ ਨਹੀਂ ਕਰੋਗੇ, ਹਰਾਮ ਨਹੀਂ ਖਾਓਗੇ।
ਹਾਂਜੀ ਬਾਈ ਜੀ।
ਜੇ ਉਹਦੀ ਦਇਆ ਨਿਕਲ ਗਈ ਤਾਂ ਫੇਰ ਆਪਾਂ ਕਸਾਈ ਆਂ, ਬੰਦਾ ਉਹੀ ਆ। ਬਸ ਗੱਲ ਇੰਨੀ ਕੀ ਹੈ,
ਬਸ ਇੰਨੀ ਕੀ ਗੱਲ ਸੀਗੀ ਜਿੱਥੋਂ ਆਪਣੇ ਗੱਲ ਥੋੜੀ ਸ਼ੁਰੂ ਕਰੀ ਸੀ ਵੀ ਆਪਦੇ ਹੱਕ ਦੀ ਆਪਾਂ ਕਹਿਤੀ, ਤੇ ਬਾਕੀ ਜਿੰਨਾ ਕਾ ਤੈਨੂੰ ਭਰਾਵਾ ਠੀਕ ਲੱਗਿਆ ਤੇਰਾ ਬਹੁਤ ਸਾਰਾ ਧੰਨਵਾਦ ਹਨਾ ਜੇ।
ਸ਼ੁਰੂ ਕਰੀ ਸੀ ਬਸ। ਸਹੀ ਲੱਗਿਆ ਕੋਈ ਗੱਲ ਨਹੀਂ, ਜੇ ਜੇ ਤੈਨੂੰ ਅਸੀਂ ਗਲਤ ਵੀ ਲੱਗਦੇ ਹਾਂ ਕੋਈ ਗੱਲ ਨਹੀਂ ਭਰਾ, ਗਲਤ ਸਹੀ ਫਿਰ ਕੋਈ ਗੱਲ ਨਹੀਂ ਹਨਾ।
ਠੀਕ ਹੈ ਬਾਈ, ਹਾਂ ਬਸ ਰੱਬ ਦੇ ਬੰਦੇ ਆ।
ਹਾਂ, ਤੂੰ ਵੀ ਅਕਾਲ ਪੁਰਖ ਨੇ ਭੇਜਿਆ ਸੀ ਵੀ ਅਕਾਲ ਪੁਰਖ ਨੇ, ਕਿਸ ਗੱਲ ਦਾ ਹੀਰਖਾ ਹਨਾ।
ਹਾਂ
ਆ ਮੋਬਾਈਲਾਂ ਤੇ ਲਾਲਾ ਵੀ ਆਪਣਾ YouTube ਤੇ ਲਾਲਾ, ਲੋਕਾਂ ਦੀਆਂ ਲੜਾਈਆਂ ਮਾੜੀ ਚੀਜ਼ ਹੈ, ਮਾੜੀ ਚੀਜ਼ ਹੈ ਹਨਾ, ਮਾੜੀ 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 ਚੀਜ਼ ਹੈ, ਮਾੜੀ ਚੀਜ਼ ਹੈ ਵੀ ਵੀਰ ਮੇਰੇ, ਆਹ ਚੀਜ਼ ਆਪਣੇ ਠੇਠ ਪੰਜਾਬੀ ਚੱਲਦੀ ਹੈ।
ਇਹ ਨਹੀਂ ਬਈ, ਉਹ ਨਹੀਂ ਆਪਾਂ ਗੱਲ ਵਧਾ ਕੇ ਰਾਜੀ ਨਹੀਂ, ਵੀ ਨਾਰਮਲ ਆਪਦੇ ਹੱਕ ਦੀ ਆਪਾਂ ਗੱਲ ਰੱਖਦੀ ਵੀ ਇਹ ਇਹ ਗੱਲ ਠੇਠ ਆ, ਸਹੀ ਆ। ਹਾਂ
ਜੇ ਤੂੰ ਪੁੱਛਣਾ ਪੜਤਾਲ ਕਰਨੀ ਹੈ ਉਹ ਕਰ ਲਈ, ਜੇ ਤੈਨੂੰ ਸਹੀ ਲੱਗਦਾ ਠੀਕ ਹੈ, ਨਾ ਸਹੀ ਲੱਗਿਆ ਤਾਂ ਵੀ ਠੀਕ ਹੈ।
ਹਾਂ ਹਾਂ ਤਾਂ ਵੀ ਸਹੀ ਆ, ਤਾਂ ਵੀ ਰੱਬ ਤੈਨੂੰ ਰਾਜੀ ਖੁਸ਼ੀ ਰੱਖੇ।
ਸਭ ਖੁਸ਼ ਰੱਖੇ ਜਿੱਥੇ ਵੀ ਹੈ ਤੈਨੂੰ ਮੌਜ ਮਾਰੇ, ਤੂੰ ਦੁਖੀ ਨਾ ਹੋਵੇਂ ਬਸ ਹਨਾ।
ਹਾਂ ਹਾਂ ਚੱਲ ਸਹੀ ਗੱਲ, ਹੁਣ ਆਪਾਂ ਵੀ ਵਧ ਗਏ ਰੋਟੀਆਂ ਵੱਲ।
ਹਾਂ ਬਿਲਕੁਲ।
ਠੀਕ ਆ, ਧੰਨਵਾਦ।
ਅਕਾਲ ਪੁਰਖ
ਕਾਲੇ ਨਾਲ ਵਾਰਤਾਲਾਪ ਥੋੜੀ ਥੋੜੀ ਹੁੰਦੀ ਰਵੇ ਵਿੱਚ ਦੀ, ਬਸ ਮੈਂ ਵੀ ਚਾਹੁੰਦਾ ਹੁੰਦਾ, ਬਸ ਕਈ ਵਾਰੀ ਮੇਲ ਮਿਲਾਪ ਨਹੀਂ ਹੁੰਦਾ। ਅੱਜ ਵੀ ਮੈਨੂੰ ਪਤਾ ਲੱਗ ਗਿਆ ਕਾਲਾ ਪਿੱਛੇ ਖੜਾ ਗਾ, ਤੇ ਫਿਰ ਮੈਂ ਕਿਸੇ ਬੰਦੇ ਨੂੰ ਸੁਨੇਹਾ ਲਾਇਆ ਮਾੜਾ ਜਿਹਾ, ਮੈਂ ਕਿਹਾ ਕਾਲੇ ਨੂੰ ਭੇਜੀ, ਉਹ ਪਿਛਲੀ ਧੂਈ ਤੇ ਬੈਠਾ ਗਾ।
ਆਪਣਾ।
ਤੇ
ਮੈਂ ਮੈਨੂੰ ਦੋ ਮਿੰਟ ਰੋਕ ਲਿਆ ਆਪਣੇ ਨਛੱਤਰ ਨੇ, ਕਹਿੰਦੇ ਰੁਕ ਕੇ ਜਾਈ, ਮੈਂ ਰੁਕ ਗਿਆ।
ਹਾਂ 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 ਠੀਕ ਹੈ।
ਚੱਲ ਤੇ ਸਮਾਂ ਹੈ ਨਹੀਂ ਸੱਚੀ ਦਾ ਉਹਨਾਂ ਕੋਲੇ ਖਾਣਾ ਦਾ ਵੀ ਆਖਣਗੇ ਹੁਣ ਵੀਰ ਆਖਣਗੇ ਵੀ ਹਰ ਵੇਲੇ ਤੁਹਾਡੇ ਇੰਨਾ ਕਿੰਨਾ ਕੋਈ ਦਫ਼ਤਰ ਦਾ ਕੰਮ ਹੈ।
ਹਾਂ
ਦਫ਼ਤਰ ਦਾ ਕੰਮ ਨਹੀਂ ਬਾਈ, ਸਾਨੂੰ ਕੋਈ khetibaadi ਦਾ ਕੰਮ ਹੈ, ਹੁਣ ਵੀ ਰੇਸ ਲੈਣੀ ਜਾਣੀ ਹੈ।
ਨਹੀਂ ਕਾਲਿਆ, ਉਹ ਗੱਲ ਗੱਲ ਆ ਨਾ ਮੈਂ ਹਾਂ ਕਿ ਆਪਣੇ ਦੋਸਤ ਮਿੱਤਰ ਨਹੀਂ ਕਈ ਵਾਰੀ ਕਹਿ ਦਿੰਦੇ ਹੁੰਦੇ, ਚੱਲ ਇਹ ਕਮੈਂਟਾਂ ਵਾਲਿਆਂ ਨੇ ਵੀ ਕਹਿਣਾ ਆ ਬਾਈਆਂ ਨੇ ਨਾ, ਵੀ ਗੱਲ ਇਹ ਹੁੰਦੇ ਐਡਾ ਕਿੰਨਾ ਕੁ ਤੇਰੇ ਕੋਲ ਕੰਮ ਲੈਦਾ ਯਾਰ ਹਨਾ।
ਹਾਂ
ਵੀ ਪਹਿਲਾਂ ਵੀ ਕਈ ਵਾਰੀ ਗੱਲ ਕਰੀ ਅਸੀਂ, ਜੇ ਬੰਦੇ ਨੇ ਕੰਮ ਕਰਨਾ ਤਾਂ ਉਹ ਕਦੇ ਵੀ ਵਿਹਲਾ ਨਹੀਂ ਹੁੰਦਾ ਬਈ, ਜਿਹਨੇ ਨਹੀਂ ਕਰਨਾ ਉਹ ਸਦਾ ਹੀ ਵਿਹਲਾ ਹੈਗਾ।
ਨਹੀਂ ਇਹ ਕੰਮ ਥੋੜਾ ਥੋੜਾ ਕਰੀ ਚੱਲਾਂਗੇ, ਥੋੜਾ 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 ਕਰੀ ਚੱਲੋ।
ਤੇ ਥੋੜਾ ਥੋੜਾ ਕੰਮ ਵੀ ਕਰਦੇ ਰਹਿੰਦੇ ਆਪਣਾ ਬਸ।
ਨਹੀਂ ਰੋਜ਼ ਦੀ ਰੋਜ਼, ਰੋਜ਼ ਦੀ ਰੋਜ਼ ਰੇਹ ਰੂ ਸਿੱਟੀ ਚੱਲੋ ਆਪਦੀ ਬਸ ਨਾ।
ਹਾਂ ਜੇ ਆਪਣੀ ਸੁਰਤ ਕੰਮ 'ਚ ਲੱਗੀ ਹੋਈ ਆ ਫੇਰ ਆਪਾਂ ਵਿਹਲੇ ਨਹੀਂ ਹੈਗੇ ਬਈ। ਤੇ
ਫਿਰ ਬਾਹਰ ਅੰਦਰ ਦੇ ਕੰਮ ਆ ਜਾਂਦੇ, ਕੀ ਕਰੀਏ, ਬਾਹਰ ਅੰਦਰ ਜਾਣਾ ਪੈਂਦਾ ਹਨਾ।
ਕਈ ਵਾਰੀ ਤਾਂ ਕਾਲਿਆ ਕੋਈ ਆਪ ਇੱਕ ਅੱਧੀ ਵੀਡੀਓ ਦੇਖਣੀ ਹੁੰਦੀ ਨਾ, ਉਸ ਵਾਸਤੇ ਵੀ ਟਾਈਮ ਨਹੀਂ ਨਿਕਲਦਾ।
ਨਿਕਲਦਾ
ਇੱਕ ਜੇ ਪੰਦਰਾਂ ਮਿੰਟਾਂ ਦੀ ਵੀਡੀਓ ਦੇਖਣੀ ਆ, ਮੈਂ ਨਹੀਂ ਪਤਾ ਤਿੰਨ ਦਿਨਾਂ 'ਚ ਦੇਖਾਂ ਬਈ ਉਹ ਥੋੜੀ ਥੋੜੀ ਕਰਕੇ। ਤੇ ਬਾਕੀ ਇਹ ਜੀ ਗੱਲਬਾਤ ਆ, ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ ਤੇ ਆਪਾਂ ਸਾਫ ਦਿਲ ਆਪਦੀ ਜ਼ਿੰਦਗੀ ਜਿਉਈ ਜਾਂਦੇ ਆ, ਆਪਦੀ ਕਿਰਤ ਕਰਕੇ ਖਾਈ ਜਾਂਦੇ ਆ।
ਬਸ ਆਪਦੀ ਮਿਹਨਤ ਕਰਕੇ ਕਿਰਤ ਕਰਕੇ ਖਾਓ ਵੀਰੋ, ਜਿੱਥੇ ਵੀ ਹੋ ਹਨਾ, ਕਿਰਤ ਕਰਕੇ ਖਾਓ, ਕਦੇ ਵੀ ਕਿਸੇ ਨਾਲ ਠੱਗੀ ਠੋਰੀ ਨਾ ਕਰੋ।
ਹਾਂ
ਬਸ ਉਹ ਦੇਣਾ ਪੈਂਦਾ, ਕਿਸੇ ਜਨਮ 'ਚ ਫੇਰ ਦੇਣਾ ਪਊਗਾ, ਤਿਲ ਤਿਲ ਕਰਕੇ ਝੁਕਾਉਣਾ ਪੈਂਦਾ, ਗਲਤ ਖਾਦਾ ਕਿਸੇ ਦਾ ਪੈਸਾ।
ਹਾਂਜੀ ਹਾਂ ਤੇ ਬਾਕੀ ਸ਼ੱਕਰਪਾਰਾ।
ਹਾਂ ਬਾਈ, subscribe ਜ਼ਰੂਰ ਕਰ ਦਿਓ ਆਪਣੇ channel ਨੂੰ ਤੇ ਲਾਈਕ share ਦੇਖ ਕੇ ਕਰ ਦਿਓ, ਭਾਵੇਂ ਜੇ ਸਹੀ ਲੱਗੇ ਤਾਂ ਕਰ ਦਿਓ, ਨਾ ਸਹੀ ਲੱਗੇ ਤਾਂ
ਹਾਂ ਕਈ ਬਾਈ ਦੇਖੇ ਬਹੁਤੇ ਵੀਰ, ਹਾਂ ਬਹੁਤੇ ਵੀਰ ਦੇਖ ਕੇ ਮੁੜ ਜਾਂਦੇ ਹੈਗੇ, ਤੇ ਐ ਨਾ ਕਰਿਆ ਕਰੋ ਬਈ, ਸਾਫ ਸੁਥਰੀ ਭਾਸ਼ਾ 'ਚ ਤੁਹਾਡੇ ਵਾਸਤੇ ਆਪਣਾ ਦੇਸੀ ਪਿੰਡਾਂ ਵਾਲੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ।
ਹਨਾ। ਮਿਹਨਤ ਬਹੁਤ ਕਰਦਾ ਸਾਡਾ ਵੀਰ ਇਹ ਗੁਰਸੇਵਕ ਨਾ, ਤੁਹਾਨੂੰ ਮੈਂ ਦੱਸਾਂ ਨਜਾਇਜ਼ ਮਿਹਨਤੀ ਆ ਕੰਮ ਧੰਦੇ ਨੂੰ ਕੀ gym ਦੀ ਡਿਊਟੀ, ਡੰਗਰਾਂ ਦੇ ਕੰਮ ਨੂੰ, ਖੇਤੀ ਦੇ ਕੰਮ ਨੂੰ ਨਜਾਇਜ਼ ਮਿਹਨਤੀ ਹੈ।
ਤੇ ਪਰਮਾਤਮਾ
ਤੇ ਜੇ ਕਿਸੇ ਨਾਲ ਹੱਥ ਵਟਾਉਣਾ ਹੈ ਤਾਂ ਤਾਂ ਵੀ ਹਾਜ਼ਰ ਖੜਾ, ਜਦੋਂ ਮਰਜ਼ੀ ਕੋਈ ਆਵਾਜ਼ ਮਾਰੇ, ਟਾਈਮ 'ਚ ਟਾਈਮ ਕੱਢ ਕੇ ਉਹਦੇ ਨਾਲ ਵੀ ਹੱਥ ਵਟਾ ਕੇ ਆਉਂਦਾ ਭੱਜ ਕੇ ਜਾ ਕੇ।
ਮਿਹਰਬਾਨੀ ਬਈ। ਤੇ ਬਹੁਤੀਆਂ ਗੱਲਾਂ ਬਹੁਤੇ ਆਪਣੀ ਵੀਡੀਓ ਬਹੁਤੇ ਸਾਰੇ ਦਿਨ ਦੇ ਕਾਲੇ ਆਪਾਂ ਰਿਕਾਰਡ ਵੀ ਨਹੀਂ ਕਰਦੇ ਹਨਾ, ਵੀ ਕਿਸੇ ਟਾਈਮ ਮਨ ਹੁੰਦਾ, ਕਿਸੇ ਟਾਈਮ ਨਹੀਂ ਹੁੰਦਾ ਬਣਾਉਣ ਦਾ, ਬਣਾ ਲੈਂਦੇ ਵੀ ਸਾਰੇ ਦਿਨ ਦੇ ਸਾਰੇ ਕੰਮ ਆਪਾਂ ਨਹੀਂ ਦਿਖਾਉਂਦੇ ਹੁੰਦੇ ਹਨਾ।
ਨਹੀਂ ਦਿਖਾ ਸਕਦੇ।
ਤੇ ਬਸ ਬਾਕੀ ਸਾਰੇ ਦਿਨ ਕੰਮ ਕਾਰ ਚੱਲੀ ਜਾਂਦੇ ਹੈਗੇ। ਤੇ ਹੁਣ ਆਪਾਂ ਆਪਦੀਆਂ ਰੋਟੀਆਂ ਵੱਲ ਵੱਧਦੇ ਵਧ ਗਏ ਹੈ।
ਆ ਬਣ ਗਿਆ ਰੋਡ ਗੁਰੂ ਅਕਾਲ ਪੁਰਖ ਦੇ ਘਰ ਨੂੰ, ਬਾਬੇ ਨਾਨਕ ਦੇ ਘਰ ਨੂੰ ਸਿੱਧੀ ਸੜਕ ਜਾਂਦੀ ਹੈ ਜਮਾਂ।
ਸਮਾਂ ਇਜਾਜ਼ਤ ਨਹੀਂ ਦਿੰਦਾ ਹੈ। ਹਾਂ, ਹਾਂ, ਪੱਥਰ ਵਾਲੀ ਕਿ ਨਹੀਂ?
ਪੱਥਰ ਵਾਲੀ।
ਠੀਕ ਹੈ, ਸੋਹਣੀ ਗੱਲ ਆ। ਤੇ ਚੱਲ ਕਰਦੇ ਆ ਅਗਲੀ ਵਾਰਤਾਲਾਪ ਆਪਾਂ।
ਓਕੇ ਵੀਰ, ਮਿਹਰਬਾਨੀ ਸੰਗਤਾਂ ਦੀ।
ਤਾਂ ਸੰਗਤਾਂ ਦੀ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਭਾਈ, ਤੇ ਜੁੜੇ ਰਹੋ ਐਂਡ ਤੱਕ ਦੇਖਿਆ ਕਰੋ, ਤੇ ਅਗਲੀ ਗੱਲਬਾਤ ਦਿਨ ਦੀ ਤੁਹਾਨੂੰ ਹਾਂ ਦਿਖਾਈ ਜਾਵਾਂਗੇ ਨਾਲ ਨਾਲ। ਹਾਂ ਤੇ ਆ ਪ੍ਰਸ਼ਾਦਾ ਪਾਣੀ ਖਾਇਆ ਤੇ ਹੁਣ ਬੇੜਾ ਮੱਝਾਂ ਦਾ ਆਇਆ। ਹਾਂ ਹਾਂ, ਉਧਰ ਹੀ ਰੱਖੂਗਾ ਮੈਂ। ਉਹ ਬੱਲੇ। ਤੇ ਇੱਕ ਬਾਈ ਇੱਧਰ ਇੱਧਰ ਕੁੜੇ, ਇੱਧਰ ਬੰਨ ਦੇਣਾ ਕੋਈ ਨਾ। ਇਹ ਕੱਲ ਇੱਕ ਬਾਈ ਕਹਿੰਦਾ ਸੀਗਾ ਬਾਈ ਕਿ ਲੇਟੀ ਕੀ ਹੁੰਦੀ ਆ। ਇਹ ਆ ਹੁੰਦੀ ਆ ਲੇਟੀ ਬਾਈ, ਦਲੀਆ, ਕਣਕ ਦਾ ਦਲੀਆ ਜਿਹੜਾ ਬਣਾ ਕੇ ਲਿਆਉਂਦੇ ਹੁੰਦੇ ਆ। ਦਲੀਆ ਤਾਂ ਖੈਰ ਸਾਰਿਆਂ ਨੂੰ ਪਤਾ ਹੀ ਹੋਊਗਾ। ਤੇ ਇਹਦੇ ਚ ਫੀਡ ਪਾ ਦਿੰਦੇ ਹੁੰਦੇ ਆ। ਬੜੇਵੇਂ ਵਾਲੀ ਅੰਮੀ ਨਾ ਫੀਡ।
ਬੜੇ ਮੈਂ ਸਾਫ ਤੇ ਬਾਹਲੇ ਵਧੀਆ।
ਹਾਂ, ਬਦਲਵੀਂ ਐ ਕੀ
ਬਾਹਲੇ ਚਿਰ
ਤੇ ਫੀਡ ਲੇਟੀ ਚ ਰਲਾ ਕੇ ਪਾ ਦਿੰਦੇ ਹੁੰਦੇ ਮਤਲਬ ਦਲੀਏ ਚ, ਤੇ ਠੀਕ ਰਹਿੰਦਾ ਖੈਰ ਪਸ਼ੂ ਨੂੰ, ਦੁੱਧ ਚ ਵਾਧਾ, ਨਾਲੇ ਊਂ ਤੰਦਰੁਸਤ ਹੈ ਨਾ ਮੰਮੀ।
ਹੋਰ ਪਾਊਡਰ ਵੀ ਚਾਰਿਆ ਨੇ ਉੱਪਰ।
ਚੱਲ ਮਾਤਾ ਵੱਲੋਂ ਵੀ ਭਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬੇਟਾ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਸਾਰਿਆਂ ਦਾ।
ਸਾਰਿਆਂ ਦਾ, ਤੇ ਠੰਡ ਪੂਰੀ ਐ ਨਜ਼ਾਰੇਦਾਰ, ਹਾਂਜੀ।
ਬੜੀ ਠੰਡਾ ਚਾਵੇ। ਮੈਂ ਚਲੀ ਪਈ।
ਕਿਵੇਂ ਗੋਰੀ, ਟੂਰਨਾਮੈਂਟ ਵਾਲੇ ਕੀ ਕਹਿੰਦੇ?
ਹਾਂ, ਪਰਚੀ ਕੱਟ ਕੇ ਗਿਆਰਾਂ ਸੌ ਦੀ ਕੱਟਾਂਗੇ।
ਸਾਡੀ ਪਰਚੀ ਤੇ ਕਦੇ ਰੱਬ ਨਹੀਂ ਕੱਟਦੀ ਗੱਲ ਲੱਖ ਰੁਪਏ ਦੀ।
ਇਹਨੂੰ ਮਹਾ ਲੱਖ ਰੁਪਏ ਪਰਚੀ ਮੇਰੇ ਤੋਂ ਵੀ ਕੱਟੀ ਗਈ ਮਹਾ।
ਹਾਂ, ਕੱਲਾ ਬੈਠੇ ਆ ਲੱਖ ਰੁਪਏ ਦੇ ਉੱਤੇ ਮੱਝ ਦੱਬ ਕੇ ਇੱਥੇ।
ਮੈਂ ਕਿਹਾ ਨਹੀਂ ਕੱਟਾਂ ਮਹਾ, ਫਿਰ ਪੰਜ ਸੌ ਕੱਟ ਗਿਆ। ਮੈਂ ਕਿਹਾ ਕਿਆ ਮਹਾ ਯਾਰ ਇੰਨੀ ਹੈ ਹੀ ਹਾਂ, ਚੱਕਦੀ
ਅਹ ਚੱਕਦੀ ਬਰੀਤੀ ਜੀ। ਢੂਲਾ ਹੀ ਕਹਿੰਦਾ ਕਿੱਦੇ ਖੋਲਾਂਗੇ ਮਿਸਤਰੀ?
ਖੋਲਦੇ ਅੱਜ।
ਅੱਜ ਖੜ ਜੋ ਇੱਕ ਅੱਧਾ ਦਿਨ ਹੋਰ ਯਾਰ।
ਖੋਲਦੇ ਨੇ ਯਾਰ, ਪਰੇ ਛੱਡਿਆ ਮੈਂ।
ਕਿੱਥੋਂ ਕਹਿੰਦਾ ਸੀ ਟਰਾਲੀ ਬੈਕ ਕਰਨ ਨੂੰ?
ਇੱਥੋਂ ਆਏ ਚੱਕਣਾ ਗਿਆ, ਚੱਕਣਾ ਸਨੇ ਨਹੀਂ।
ਆ ਛਟੀਆਂ ਚੱਕਣੇ ਪੈਣੀਆਂ। ਤਾਂ ਬਾਈ ਗੱਗੂ ਨੌਜਵਾਨ ਕੋਲੇ ਪਹੁੰਚੇ ਆਂਗੇ ਇੱਥੇ, ਮਿੱਟੀ ਪਾਉਣ ਦੀ ਸਲਾਹ ਕਰਦੇ ਸੀ ਅੱਜ। ਮਨਪ੍ਰੀਤ ਕਹਿੰਦਾ ਕੱਲ ਨੂੰ ਪਾ ਦਿਆਂਗੇ। ਤੇ ਖੇਤ ਜਾ ਕੇ ਆਏ ਹੁਣੀ ਚੋਬਰ।
ਕੰਮ ਤਾਂ ਕਰੀਆਂ ਸੀ ਕੁਛ ਨਹੀਂ ਯਾਰ, ਮਿਸਤਰੀ ਲਾਉਣਾਗਾ ਤੇ ਨਾ ਛੜੇ ਛੜੇ ਚੱਕੀਆਂ ਸੀਗੇ।
ਤੇ ਇੱਥੇ ਤਾਂ ਮੈਂ ਨਿਉ ਵੀ ਆਊ।
ਇੱਥੇ ਤਾਂ ਕੱਢਦੇ ਤੂੰ।
ਆ ਖੂੰਜਾ ਜਿਹਾ ਚੱਕ ਲਓ ਥੋੜਾ ਜਿਹਾ ਹੋਰ, ਬੈਕ ਲਾਉਣ ਚ ਦਿੱਕਤ ਨਾ ਆਵੇਗੀ ਹੈ।
ਐਂ ਕੱਢਾਂਗੇ। ਐਂ ਕੱਢਾਂਗੇ ਤਾਂ ਇੱਧਰ ਨਹੀਂ ਗੇਟ ਗਾਂਹ ਕਰਕੇ ਤਾਂ ਲੋਡ ਹੀ ਹੋਣਾ। ਮਿੱਟੀ ਕਿੱਥੋਂ ਲੋੜ, ਉਹ ਏਡਾ ਉੱਚਾ ਹੋ ਜੂਗਾ।
ਚੜ ਜਾ ਕਰੂ ਚਾਚਾ ਟਰੈਕਟਰ ਬੈਕ।
ਚੜ ਜੂਗਾ।
ਗੱਗੂ ਨੂੰ ਵੀ ਕਰਕੇ ਦਿੱਤਾ ਟਰੈਕਟਰ ਸਟਾਰਟ, ਤੇ ਮੈਂ ਕਿਹਾ ਚੱਲ ਜਿਹੜਾ ਭਾਣਾ ਵਰਤਣਾ ਸੀ ਵਰਤ ਗਿਆ, ਤਰਾਈ ਕਰ ਲਾ ਭਾਈ। ਪਰਸੋਂ ਦਾ ਕਹਿਤਾ ਮਿਸਤਰੀ ਨੂੰ ਵੀ ਭਾ ਜੀ ਭਾਈ ਲਪਾਈ ਕਰ ਲਾਂਗੇ, ਤੇ ਮੱਝ ਦਾ ਕਰਕੇ ਮਿਸਤਰੀ ਨੂੰ ਠਾਰ ਦੇ ਦਿੱਤੀ ਸੀ ਭਾਈ। ਤੇ ਚੱਲ ਕੋਈ ਨਾ, ਲੈ ਗੱਗੂ ਚਾਹ ਪੀ।
ਇਹਨੂੰ ਬਾਹਰ ਕੱਢ ਦੇ।
ਮੋਟਰਸਾਈਕਲ ਇਹਨੂੰ ਵਿੱਚ ਪਹਿਲਾਂ ਹੀ ਕਿਉਂ ਭਿਓਈ ਨਾ, ਪਲੱਗ ਪਲੱਗ ਭਿੱਜ ਜੂਗਾ, ਉਹਦੀ ਮੈਨੂੰ ਬੋਲ ਮਾਰ ਦਿੰਦਾ।
ਉਹ ਆਖਦਾ ਨਹੀਂ ਭੇਜਾ ਪੁੱਜਾ, ਉਹਨੂੰ ਬਾਹਰ ਕੱਢ ਦੇ, ਹੁਣ ਸੁੱਕ ਜੂਗਾ।
ਚਾਹ ਪੀ ਲੈ, ਕੋਈ ਨਾ ਕੱਢ ਦਿੰਦਾ ਬਾਹਰ। ਠੰਡ ਤਾਂ ਨੀ ਲੱਗਦੀ?
ਇੱਕ ਤਾਂ ਹੈ ਮਾਰ ਦੇ, ਹਾਂ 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 ਹਾਂ, ਵਜਾ ਦੇ।
ਦੂਜਾ ਪਾਸਾ ਲਾ ਲੈ, ਦੂਜਾ ਪਾਸਾ।
ਬਸ ਬਸ ਬਸ।
ਇਧਰੋਂ ਤਾਂ ਪੈਰਾਂ ਦੇ ਉਧਰੋਂ ਕੱਢ ਦੇ ਬਸ, ਉਧਰੋਂ ਕੱਢੇ, ਇਧਰੋਂ ਤਾਂ ਆਪੇ ਡਿੱਗ ਪੂ, ਇਧਰੋਂ ਖੁੱਲਾ ਥਾਂ।
ਉਧਰੋਂ ਕਰ। ਅੱਛਾ।
ਅਰੇ ਤੁਹਾਡਾ ਫਿਰ
ਚੱਕ ਵੱਜੀ ਸੀ ਨਾ ਬੁਰਜੀ ਤੇ, ਤੈਨੂੰ ਕਿਹਾ ਸੀਗਾ।
ਹੁਣ ਆਪਣਾ ਉਰਾਂ ਨੂੰ ਕਰ ਦਈਏ, ਉਰਾਂ ਉਧਰੋਂ।
ਢੋਲ ਵੀ ਪਰੋਟਾ ਹੀ ਤੁਹਾਡਾ ਹਨਾ, ਢੋਲ ਵੀ ਪਰੋਟਾ ਹੀ ਤੁਹਾਡਾ।
ਹਾਂ,
ਫੱਟੀ ਕੱਢ ਦੇ ਪਹਿਲਾਂ ਇਧਰੋਂ, ਇਧਰੋਂ ਫੇਰ ਕੱਢਿਓ।
ਹੂੰ। ਕੀ ਕੱਢ ਦੇ ਪਹਿਲਾਂ ਉਧਰੋਂ।
ਫੱਟੀ ਕੱਢ ਦੇ, ਫੱਟੀ ਨਿਕਲਦੀ ਨਹੀਂ, ਇੱਟ ਤਾਂ ਭੰਨ ਦਿਓਗੇ ਇਧਰੋਂ ਤਾਂ। ਉਹ ਤੇ ਲੱਗ ਜੂ ਫੱਟੀ ਕੱਢਤੀ।
ਚੜਾਂ ਤਾਂ ਜਿਹੜਾ
ਚੜ।
ਲੋਕਾਂ ਉੱਤੋਂ ਵੱਜਣ ਦਾ ਡਰ ਆ, ਡਿੱਗਣ ਦਾ ਡਰ ਆ ਨਾ, ਫਿਰ ਡਿੱਗੂਗੀ ਸਾਰੀ।
ਇੱਧਰ ਮੈਂ ਸੰਭਲ ਜੀ ਨਾ ਇੱਕ।
ਚੱਕਦੇ।
ਕੀ ਹੈ? ਸ਼ੱਕ ਟੈਲੀਫੋਨ ਲਾਜ਼ਮੀ ਹੈ।
ਇਧਰੋਂ ਤੱਕ ਦੂਜਾ ਪਾਸਾ ਲਾ। ਪਰਲਾ ਤੱਕ, ਪਰਲਾ ਕੱਢ। ਪਰਲੇ ਸਾਈਡ ਤੱਕ।
ਇੱਧਰ ਰਹਿ, ਇੱਧਰ ਨਹੀਂ।
ਕਰ ਜਾ, ਹੁਣ ਚੱਕ ਹੀ ਲੱਗੀ।
ਚੱਕ ਲੋ ਤੇ ਨਾ ਵੱਜੇ।
ਹੋਰ। ਸ਼ਾਬਾਸ਼।
ਇਹ ਰਲਾ ਘੱਟ ਆ ਯਾਰ।
ਤੂੰ ਪਰਾਂ ਹੋ ਜਾ ਇੱਕ ਮਿੰਟ। ਸਹੀ ਠੀਕ।
ਧਿਆਨ ਨਾਲ ਮਾੜਾ ਜਿਹਾ, ਪੁੱਠਾ ਨਾ ਮੁੜਿਆ। ਪਰਲਾ ਤੱਕ ਨਹੀਂ, ਪਹਿਲਾਂ ਪਰਲਾ ਗਾਡਰ ਰਲਾ ਹੀ ਆ। ਓ ਵਾਹ ਗੁਰੀ।
ਵਿਚਾਲੇ ਜਰਾ ਲੈਂਦਾ, ਵਿਚਾਲੇ ਜੇ ਤੁਲ ਜਾਂਦਾ ਨਾ ਫਿਰ। ਉਹ ਨਾ ਹੋ ਜਾ, ਬੁਰਜੀ ਨਾ ਡਿੱਗ ਪਏ ਆ। ਬੁਰਜੀ ਨਾ ਡੇਗਦੀ ਆਪਾਂ ਯਾਰ, ਬੁਰਜੀ ਡੇਗ ਦਿੰਦੇ ਆ ਵਿਚਾਲੋਂ ਹੀ। ਆ ਵਿਚਾਲੇ ਜੇ ਪੰਜਾ ਪਾ ਲਾ, ਇਹ ਹੱਲ ਜੂ। ਹਾਂ, ਗੱਗੂ ਵੀ ਆ ਗਿਆ ਰੇੜੀ ਲੈ ਕੇ ਭਾਈ। ਹੋਰ ਨਹਾ ਲਾ ਚਾਚਾ, ਵਧੀਆ ਹੋ ਜਾਏਗਾ। ਹੈ ਮਾਸੀ, ਮੈਂ ਕਈ ਦਿਨ ਤੱਕ ਕਿੱਲਾ ਸੁੰਨਾ ਜਿਹਾ ਲੱਗੀ ਜਾਂਦਾ ਨਾ ਉਸਦਾ ਮੱਝ ਦਾ। ਜਦੋਂ ਆਪਣੀ ਉਧਰ ਮੱਝ ਗੁਜਰੀ ਆ, ਮੈਂ ਤਾਂ ਬਾਹਲੇ ਦਿਨ ਉੜ ਕੇ ਆਇਆ ਕਰੇ, ਮੈਂ ਤਾਂ ਇਕੱਲੇ ਹੀ ਰੋਈ ਆਇਆ ਕਰਾਂ ਉੱਥੇ ਨੀਰਾ ਪਾਉਣ ਵੇਲੇ ਆ ਅੱਖਾਂ ਭਰਿਆ ਆਉਂਦੀਆਂ ਸੀਗੀਆਂ। ਦੇਖੀ ਗੋਰੀ, ਬੁਰਜੀ ਕੋਲੇ ਨਾ ਖੜੀ ਬਈ। ਹੈਂ
ਗੁਰੀ ਨੇ ਤਾਂ ਗੱਗੂ ਦਾ ਬਲੱਡ ਘਟਾ ਰੱਖਿਆ ਹੈ।
ਹੋਰ ਚੱਲ, ਅੱਜ ਤਾਂ ਠੀਕ ਆ ਮਾੜਾ ਜਿਹਾ ਗੱਗੂ ਬਈ, ਅੱਜ ਤਾਂ ਮੈਂ ਠੀਕ ਆ ਮਾੜਾ ਜਿਹਾ ਵਿਚਾਰਾ। ਚੱਲ ਭਲਾ ਹੋ ਜਾਂਦਾ ਯਾਰ ਇੱਕ ਅੱਧੇ ਦਿਨ ਚ, ਚੱਲ ਹੌਲੀ ਹੌਲੀ ਕੇਰਾਂ ਤਾਂ ਦੁੱਖ ਹੁੰਦਾ ਹੀ ਆ।
ਤੜਕੇ ਜਦੋਂ ਮਾਰਿਆ, ਮੈਂ ਕਿਹਾ ਤੈਨੂੰ ਵੀ ਬੰਨ੍ਹਣਾ।
ਹਾਂ। ਚੱਲ ਕੋਈ ਨਾ ਮਾਸੀ, ਹੌਸਲਾ ਰੱਖੋ, ਰੱਬ ਹੋਰ ਜੀ ਦੇ ਦੂਗਾ ਜਾਂ ਕੋਈ ਪਸ਼ੂ। ਓਏ ਇੱਥੇ ਹੀ ਖੜਾ ਲਾ।
ਮੈਂ ਇਹਨੂੰ ਘਰੇ ਬੋਲ ਮਾਰੀ ਜਾਨੀ।
ਗੱਗੂ ਨੂੰ ਨਾ, ਇਹਨੂੰ ਰੇੜੀ ਲੈਣ ਭੇਜਤਾ ਸੀ ਉਧਰ। ਚੱਲ ਕੋਈ ਨਾ, ਹੋਰ ਗੋਰੀ ਉਹ ਡੇਕ ਕੇ ਦੇਖਾਂ ਓਏ। ਹੈਂ, ਬੁਰਜੀ ਡੇਕ ਲੈਨੇ ਆ ਐ ਤੇ ਪਾ- ਨਾ ਨਾ, ਬਾਹਲਾ ਤਾਂ ਫੋ ਨਹੀਂ ਪੈਣਾ, ਟੰਬੇ ਹੀ ਟੁੱਟ ਜੂ ਮਤਲਬ ਆਪਣਾ ਬਾਂਸ। ਇਹ ਇੱਟ ਭੰਨ ਦਿੰਨੇ ਆ, ਇੱਕ ਇੱਟ ਭੰਨ ਦਿੰਨੇ ਆ ਬਈ, ਜਿੱਥੇ ਮਰਜੀ ਬਾਲਾ ਥੱਲੇ ਜੇ ਇਹਦਾ ਬੁਰਜੀ ਡੇਗਣੀ ਆਪਾਂ। ਨਿਕਲਦੀ ਨਹੀਂ ਇੱਟ, ਖੜ ਜਾ ਮਾੜਾ ਜਿਹਾ। ਓ ਵਾਹ ਬਈ ਵਾਹ, ਸ਼ਾਬਾਸ਼। ਬੁਰਜੀ ਡੇਗ ਕੇ ਦੇਖ ਲਾ। ਸੀਮੈਂਟ 'ਚ ਲੱਗੀ ਹੋਈ ਹੈ। ਹੱਲੂਗੀ ਹੱਲੂਗੀ ਹੱਲੂਗੀ, ਕੋਈ ਨਾ।
ਅੱਜ ਅਸੀਂ ਵੀ ਆਏ ਇੱਥੇ ਗੁਰੀ ਬੰਨਿਆ ਕਰਾਂਗੇ ਇੱਥੇ ਆਏ।
ਹੋਰ ਮਾਸੀ।
ਚਾਹ ਦਾ ਭਾਂਡੇ ਤਾਂ ਹਜੇ ਧਰੇ ਨਹੀਂ ਬਹਿਰਾਂ ਨਹੀਂ ਜਾ ਰਹੇ।
ਫਿਰ ਮੈਂ ਹੁਣ ਤਾਂ ਕਰਨੀ, ਡੂਢ ਵੱਜ ਗਏ, ਦੋ ਵੱਜ ਗਏ।
ਕਿਵੇਂ?
ਦੋ ਵੱਜ ਗਏ, ਚਾਹ ਪੀ ਲਓ ਅੱਜ, ਭੱਜੇ ਤੂੰ ਆ ਜਾ ਭੱਜ।
ਚੱਲ।
ਆ ਗਈ, ਆ ਗਈ, ਆ ਗਈ, ਆ ਗਈ। ਵੱਜ ਗਿਆ ਵੀ।
ਦੇ ਤੇ ਸੀ ਗੰਨੇ ਨੂੰ।
ਪਾਏ ਨਾ ਐਨੇ ਪੈਸੇ ਲੱਗੇ ਗਿਆ ਸੀ।
ਓ ਚੱਲ ਗਿਆ ਸੀ ਨਾ, ਮੈਂ ਸੋਚਿਆ ਤਾਂ ਸੀਗਾ, ਬਹੁਤ ਦੂਰ ਰੱਖਿਆ ਸੀ ਮੈਂ, ਇੱਥੋਂ ਤੱਕ ਤਾਂ ਨਹੀਂ ਆਉਂਦੀਆਂ ਇੱਟਾਂ।
ਬਾਤ ਗਿਆ ਪੈ ਕੇ।
ਕੋਈ ਨਾ, ਉਹ ਕੋਈ ਨਾ, ਕੁਛ ਨਹੀਂ ਹੋਇਆ, ਕੁਛ ਨਹੀਂ, ਕੁਛ ਨਹੀਂ ਹੋਇਆ। ਸ਼ਾਂਤੀ ਸ਼ਾਂਤੀ, ਆਉਣ ਦੇ, ਕੱਲੇ ਹੀ ਚੋਬਰਾ ਤਕੜਾ ਤੂੰ।
ਇਹ
ਚੈੱਕ, ਐਂ ਇੱਟ ਆਈ ਸੀ, ਇਹ ਤੀਜੀ ਇੱਟ ਵੀ ਇੱਥੇ ਆਉਣੀ ਚਾਹੀਦੀ ਆ, ਉਹ ਤੀਜੀ ਬੁਰਜੀ ਦੀ। ਖੜਾ ਹੋਇਆ ਚਾਚਾ।
ਫੋਨ ਦੀ ਫੋਨ ਦੀ ਬਚਤ ਰਹਿ ਗਈ, ਮੁੱਦੇ ਬੱਗਿਆ।
ਕੋਈ ਨਾ ਕੋਈ ਨਾ, ਉਹ ਇੰਨੇ ਕੁ ਨਾਲ ਕੀ ਹੁੰਦਾ, ਉਹ ਰੁੜ ਕੇ ਆਈ ਮਾੜੀ।
ਇੱਧਰ ਹੋ ਜਾ।
ਰਹਿ ਗਈ ਅੱਜ।
ਸਹੀ ਹੈ, ਠੀਕ ਹੈ ਨਾ?
ਸਹੀ ਹੈ।
ਹਾਂ ਵੀ ਕਿਵੇਂ ਆ ਨੌਜਵਾਨ? Very good. ਅੱਜ ਤਾਂ ਗਰਮ ਕਰੀ ਫਿਰਦਾ ਪੈਰ ਹਨਾ। ਠੀਕ ਹੈ, ਬਸ ਲਾਲਚੀ ਕਰ ਲੈਣਾ ਤੂੰ ਵੀ ਯਾਰ ਹੈਂ। ਹਾਂ, ਮੰਜਾ ਇੱਧਰ ਖਿੱਚ ਦੇ ਗੋਰੀ, ਪੁੱਠੀ ਨਾ ਮੁੜ ਜੇ ਬੁਰਜੀ। ਓਏ ਉਹ ਤੇ ਗਾਂ ਬੜੇ ਮੇ ਲੈਣ ਜਾਨਾ। ਆਹੋ।
ਚੱਲ ਚਾਹ ਪੋ।
ਚਾਹ ਪੀ ਲਓਗੇ ਨਾ। ਗੱਗੂ ਤੂੰ ਆਹ ਲਾਇਆ ਹੀ ਕੱਲੀ ਯਾਰ, ਕੱਟ ਰਹੀਆਂ ਆ, ਨਾਲੇ ਉਹਦਾ ਹਿਸਾਬ ਕਿਤਾਬ ਲੈ ਜਾ ਕਿੰਨੇ ਹੋਏ।
ਚਾਰ ਰੁਪਏ ਹੋ ਗਏ ਉਹਨਾਂ।
ਬਸ ਖੜੀ। ਰੱਖ ਲਾ ਤੇ ਲਾਇਆ। ਦੋ ਵੱਜ ਕੇ ਵੀਹ ਮਿੰਟ ਦਾ ਸਮਾਂ ਤੇ ਪੱਲੀ 'ਚ ਚਾਰ ਪੱਟ ਕੇ ਲਿਆਂਦਾ ਹੋਇਆ ਦੇਖ ਕੇ ਮੈਨੂੰ ਚਾਅ ਚੜ ਗਿਆ। ਮਨਪ੍ਰੀਤ ਦਾ ਪਾਉਣ ਲੱਗਦਾ ਸੀ, ਇਹਨਾਂ ਨੂੰ ਤਾਂ ਰਲਾਈ ਪਿਆ। ਆਹ ਪਾਇਆ ਹੈ।
ਟੋਕਰਾ ਪਾਤਾ। ਇਹਨਾਂ ਤਾਂ ਹਰ ਜਾ ਹੋ ਗਈ ਬਸ, ਆਹ ਗਾਂ ਨੂੰ ਪਾਤਾ।
ਬਸ ਸੰਨੀ ਰਹਿ ਗਈ ਰਲਾਉਣ ਵਾਲੀ।
ਦੋ ਇੱਧਰ ਹੈ, ਤੂੜੀ ਲਿਆਉਣ ਵਾਲੀ ਰਹਿ ਗਈ ਬਸ।
ਬਸ ਮੈਂ ਹੁਣ ਰਲਾ ਦਿੰਨਾਗਾ। ਤੇ ਅਸਲ 'ਚ ਇਹ ਕੋਈ ਪੱਟ ਕੇ ਆਏ ਖੇਚਲਾ ਨਹੀਂ ਲੱਗਦੀ ਮੈਨੂੰ ਪੱਟ ਕੇ ਲਿਆਉਣ ਦੀ।
ਕਰੀ ਜਾਂਦੀ ਆ।
ਅਸਲ 'ਚ ਜਿਹੜੀ ਗੱਲ ਆ ਉਹ ਥੋੜੀ ਜਿਹੀ ਨਾ ਮਤਲਬ ਸਮੇਂ ਦੀ ਕਮੀ ਦੀ ਹੋ ਜਾਂਦੀ ਹੈ, ਤਾਂ ਕਰਕੇ ਮੈਨੂੰ ਚਾਅ ਚੜਿਆ। ਬਸ ਹੁਣ ਰਲਾ ਦਿੰਦਾ ਦੋ ਮਿੰਟਾਂ 'ਚ ਕੋਲੇ। ਸਮਾਂ ਆਉਂਦਾ gym ਦੀ ਡਿਊਟੀ ਦਾ। ਨੀਰਾ ਚਾਰਾ ਪਾ ਕੇ ਤੇ ਮਨਪ੍ਰੀਤ ਤੇ ਮੈਂ ਇੱਥੇ ਲਾ ਲਈ ਥੋੜੀ ਡਿਊਟੀ। ਆਹ ਵਾਲੀ ਪਾਣੀ ਡਿੱਗਣ ਵਾਲਾ ਉਹ ਰੱਖਣਾ ਇੱਥੇ ਪਾਣੀ ਡਿੱਗਣ ਨੂੰ, ਆਹ ਡੱਗੀ ਜੀ ਬਣਾਈ ਥੋੜੀ ਜੀ ਤੇ ਇੱਕ ਇਹਦੇ ਥੱਲੇ ਅ, ਪਾਈਪ ਦੱਬੀ ਤੇ ਉੱਥੇ ਪਾਣੀ ਦਾ ਨਿਕਾਸ ਕਰਤਾ। ਤੇ ਫਿਲਹਾਲ gym ਦੀ ਡਿਊਟੀ ਜਾਂਦੇ ਆ ਤੇ ਅਗਲੀ ਡਿਊਟੀ ਉੱਥੇ ਲਾਉਂਦੇ ਆ।
ਲਿਆਉਣੇ ਹੋਰ। ਆ ਗਿਆ ਮੈਂ, ਦੋ ਮਿੰਟ ਰੁਕ। ਆਓ ਜੀ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਲੋਟਾ ਸਾਰਾ ਦਿਨ ਐਂ ਨਹੀਂ ਪਤਾ ਲੱਗਦਾ ਦਿਨ ਚੜ੍ਹਦਾ ਕਿ ਛਿਪਦਾ, ਇੱਕੋ ਹੀ ਮਾਹੌਲ ਹੁੰਦਾ ਨਾ।
ਹੋਰ ਸੂਰਜ ਦਾ ਦਿਖਾਈ ਨੂੰ ਹੱਡੀ
ਸੂਰਜ ਦਾ ਪਿਛਲੇ ਸਾਲ ਚ ਰਹਿ ਗਿਆ।
ਪਿਛਲੇ।
ਤੇ ਸਮਾਂ ਹੁੰਦਾ ਸ਼ਾਮ ਦੇ ਛੇ ਵੱਜ ਕੇ ਦਸ ਕੁ ਮਿੰਟਾਂ ਦਾ ਤੇ gym ਦੀ ਡਿਊਟੀ ਤੇ ਹਾਜ਼ਰ ਨੇ ਦਸ ਤੇ ਦੋ ਢਾਈ ਘੰਟੇ, ਢਾਈ ਪੌਣੇ ਤਿੰਨ ਘੰਟੇ ਹਜੇ ਹੁੰਦੀ ਹੈ ਇੱਥੇ ਕੁਰਬਲ ਕੁਰਬਲ ਸਾਢੇ ਅੱਠ ਪੌਣੇ ਨੌ ਵਜੇ ਤੱਕ ਲਾਉਣੇ ਆ ਡਿਊਟੀ। ਤੇ ਆਪਣੇ ਬਲੌਗ ਦੀ ਇੱਥੇ ਹੀ ਸਮਾਪਤੀ ਆ। ਉਮੀਦ ਕਰਦੇ ਆ ਵਧੀਆ ਲੱਗਿਆ ਹੋਊਗਾ ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦੇ ਜਿਨ੍ਹਾਂ ਨੇ ਕਮੈਂਟ ਕਰਿਆ, ਹੌਸਲਾ ਦਿੱਤਾ, ਦੁੱਖ ਸੁੱਖ ਸਾਂਝਾ ਕੀਤਾ ਤੇ ਮਿਹਰਬਾਨੀ ਸਾਰਿਆਂ ਦੀ। ਤੇ ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।